ਕੋਈ ਵੀ ਬੰਦਾ ਇਸ ਚੀਜ਼ ਦਾ ਪਲੀਜ਼ ਮਤਲਬ ਇਹ ਨਾ ਕੱਢਿਓ ਵੀ ਯਾਰ ਅਸੀਂ ਨੈਗੇਟਿਵਿਟੀ ਨੂੰ ਅਟਰੈਕਟ ਕਰ ਰਹੇ।
ਜੀ ਬਿਲਕੁਲ।
ਨੈਗੇਟਿਵਿਟੀ ਨੂੰ ਅਟਰੈਕਟ ਨਹੀਂ ਕਰ ਰਹੇ, ਅਸੀਂ ਤਾਂ ਸਿਰਫ ਪ੍ਰਿਪੇਅਰ ਚੱਲ ਰਹੇ।
ਕਿਹੜੀਆਂ ਚੀਜ਼ਾਂ?
ਜਿਵੇਂ ਪਾਣੀ, ਸਭ ਤੋਂ ਮੁੱਖ ਪਾਣੀ, ਦੂਸਰਾ ਫਸਟ ਏਡ।
ਪਾਣੀ। ਹੂੰ ਫਸਟ ਏਡ।
ਜੇ ਤੁਹਾਡਾ ਫਸਟ ਏਡ ਹੈਗਾ, ਤੁਹਾਡੇ ਕੋਲ ਪਾਣੀ ਹੈਗਾ, ਤੁਹਾਡਾ ਸਰਵਾਈਵਲ ਹੋ ਸਕਦਾ।
ਪਾਣੀ ਹੈਗਾ, ਹੋ ਸਕਦਾ।
ਜਿਵੇਂ ਸੁੱਕਾ ਚੌਲ ਹੋ ਗਏ, ਸੁੱਕੇ ਆਟਾ ਹੋ ਗਿਆ, ਫਿਰ ਉਹ ਤੋਂ ਬਾਅਦ ਦਾਲਾਂ ਹੋ ਗਈਆਂ, ਚਨਾ ਦਾਲ ਹੋ ਗਈ, ਰਾਜਮਾ ਹੋ ਗਿਆ, ਇਨਸਟੈਂਟ ਨੂਡਲਸ ਜਿਹੜੇ ਆਪਾਂ ਕਹਿੰਦੇ ਆ ਮੈਗੀ ਹੋ ਗਈ, ਉਹ ਵੀ ਤੁਹਾਡੇ ਵਾਸਤੇ ਇਸ ਟਾਈਮ ਦੇ ਉੱਤੇ ਜੇ ਸਰਵਾਈਵ ਕਰਨਾ ਤਾਂ ਤੁਹਾਡੇ ਵਾਸਤੇ ਇੱਕ ਬੈਨੀਫਿਟ ਦੇ ਸਕਦੀ ਹੈ। ਤੁਹਾਡੇ ਫਰਜ਼ ਕਰ ਲਓ ਟੁੱਲੂ ਪੰਪ ਵੀ ਲੱਗਿਆ ਪਰ ਬਿਜਲੀ ਨਹੀਂ ਆ ਰਹੀ, ਤਾਂ ਤੁਹਾਡੇ ਕੋਲ ਪਾਣੀ ਦੀ ਸਪਲਾਈ ਨਹੀਂ ਹੈਗੀ। ਸੋ ਇਸ ਲਈ ਉੱਥੇ ਜਾ ਕੇ ਉਹੀ ਸਕਸੈਸਫੁਲ ਆ ਜਿਹਦੇ ਘਰੇ ਨਲਕਾ ਲੱਗਿਆ।
ਜੀ।
ਸੋ ਜਿਹੜੀ ਆਰਗੈਨਿਕ ਚੀਜ਼ਾਂ ਨੇ, ਆਪਾਂ ਉਹਨਾਂ ਤੋਂ ਬਿਲਕੁਲ ਬੇਮੁਖ ਨਾ ਹੋਈਏ, ਉਹਨਾਂ ਦੇ ਨਾਲ ਜੁੜੇ ਵੀ ਰਹੀਏ। ਇੰਪੋਰਟੈਂਟ ਡਾਕੂਮੈਂਟਸ ਨੇ, ਪਾਸਪੋਰਟਸ ਹੋ ਗਏ, ਤੁਹਾਡੇ ਆਧਾਰ ਕਾਰਡ ਹੋ ਗਏ। ਜੇ ਇਨ ਸਿਚੁਏਸ਼ਨ ਤੁਹਾਡਾ ਦਾ ਲੱਗਦਾ ਵੀ ਤੁਸੀਂ ਕੰਟਰੀ ਫਲੀਡ ਕਰ ਸਕਦੇ ਹੋ, ਤੁਸੀਂ ਕੰਟਰੀ ਤੋਂ ਬਾਹਰ ਜਾ ਸਕਦੇ ਹੋ, ਬਟ ਵਿਦਆਊਟ ਡਾਕੂਮੈਂਟੇਸ਼ਨ ਉਹਨਾਂ ਨੇ ਉੱਥੋਂ ਨਹੀਂ ਨਿਕਲਣ ਦੇਣਾ, ਤਾਂ ਆਪਦੇ ਸਾਰੇ ਇੰਪੋਰਟੈਂਟ ਡਾਕੂਮੈਂਟਸ, ਆਪਦੀ ਆਈਡੈਂਟੀਫਿਕੇਸ਼ਨਸ ਨੂੰ ਵਾਟਰਪ੍ਰੂਫ ਬੈਗ ਦੇ ਵਿੱਚ ਰੱਖੋ।
ਬੈਗ ਦੇ ਵਿੱਚ ਰੱਖੋ।
ਅ, ਆਪਣੀ ਰੂੰ ਜਿਹੜੀ ਬਹੁਤ ਅ, ਆਮ ਯੂਜ਼ ਕਰਦੇ ਆਪਾਂ, ਜੇ ਕਿਤੇ ਬਲੱਡ ਨਿਕਲਦਾ ਵਾ ਜਾਂ ਕਿਤੇ ਜ਼ਖਮ ਹੋ ਜਾਂਦਾ ਵਾ, ਉਸ ਟਾਈਮ ਤੇ ਡਿਟੋਲ ਤੇ ਰੂੰ ਬਹੁਤ ਕਾਰੀਗਰ ਆਪਣੇ ਵਾਸਤੇ ਰਹਿੰਦੀ ਹੈ। ਪੇਨ ਕਿਲਰ ਜਿਹਦੇ ਵਿੱਚ ਪੈਰਾਸੀਟਾਮੋਲ ਹੋ ਗਈ ਜਾਂ ਬਿਪਰੋਫਿਨ ਹੁੰਦੀ ਹੈ ਜਿਹੜੀ, ਇਹ ਪੇਨ ਕਿਲਰ ਦੇ ਤੌਰ ਤੇ ਕੰਮ ਕਰਦੀ ਹੈ। ਅਸੀਂ ਅਰਦਾਸ ਇਹੀ ਕਰਦੇ ਹਾਂ ਵੀ ਪ੍ਰਮਾਤਮਾ ਕਰੇ ਨਾ ਜੰਗ ਲੱਗੇ, ਨਾ ਕਿਸੇ ਦਾ ਭਾਈ ਭੈਣ, ਨਾ ਕਿਸੇ ਦੀ ਮਦਰ ਫਾਦਰ, ਕਿਸੇ ਨੂੰ ਕੋਈ ਨੁਕਸਾਨ ਹੋਵੇ ਹੀ ਨਾ, ਨਾ ਬਿਮਾਰੀ ਤੋਂ, ਨਾ ਇਹ ਜੀ ਜੰਗ ਤੋਂ, ਕਿਸੇ ਚੀਜ਼ ਤੋਂ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ।
ਜੀ। ਜੀ। ਆਦਾਬ, ਨਮਸਕਾਰ, ਸਤਿ ਸ਼੍ਰੀ ਅਕਾਲ ਜੀ। ਮੈਂ ਪ੍ਰਿਯੰਕਾ ਤੇ ਤੁਸੀਂ ਦੇਖ ਰਹੇ ਹੋ Ludhiana Live. ਇੱਕ ਅਜਿਹੀ ਗੱਲਬਾਤ ਅੱਜ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਜਿਹੜੀ ਕਿ ਤੁਹਾਡੇ ਬੇਹੱਦ ਕੰਮ ਆ ਸਕਦੀ ਹੈ। ਜੀ ਹਾਂ, ਭਾਰਤ ਪਾਕਿਸਤਾਨ ਵਿਚਾਲੇ ਮਾਹੌਲ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਤਣਾਅਪੂਰਨ ਬਣਦਾ ਜਾ ਰਿਹਾ ਹੈ ਔਰ ਬੀਤੇ ਦਿਨੀ ਜਿਹੜੀ ਸਰਜੀਕਲ ਸਟ੍ਰਾਈਕ ਆਪਰੇਸ਼ਨ ਸਿੰਦੂਰ ਤਹਿਤ ਪਾਕਿਸਤਾਨ ਤੇ ਭਾਰਤ ਵੱਲੋਂ ਕੀਤੀ ਗਈ ਹੈ, ਉਸ ਤੋਂ ਵੀ ਹਰ ਕੋਈ ਜਾਣੂ ਹੈ। ਸੋ ਹਰੇਕ ਦੇ ਦਿਮਾਗ ਦੇ ਵਿੱਚ ਸਵਾਲ ਇਹ ਉੱਠਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਮਾਹੌਲ ਹੋਰ ਗਰਮਾ ਸਕਦਾ ਹੈ, ਕਿ ਵਰਸਟ ਸਿਚੁਏਸ਼ਨ ਆ ਸਕਦੀ ਹੈ। ਸਰਹੱਦੀ ਏਰੀਆਜ਼ ਜਿਹੜੇ ਨੇ, ਉੱਥੋਂ ਦੇ ਲੋਕ ਕਾਫੀ ਡਰੇ ਹੋਏ ਨੇ, ਉਹਨਾਂ ਨੂੰ ਸੁਰੱਖਿਅਤ ਥਾਵਾਂ ਤੇ ਵੀ ਪਹੁੰਚਾਇਆ ਜਾ ਰਿਹਾ, ਪਰ ਡਰ ਫਿਰ ਵੀ ਉਹਨਾਂ ਦੇ ਮਨਾਂ ਦੇ ਵਿੱਚ ਹੈ। ਇਵਨ ਕਿ ਜੇਕਰ ਗੱਲ ਕਰ ਲਿੱਤੀ ਜਾਵੇ ਨਾਰਥ ਸਾਈਡ ਦੇ, ਗੁਜਰਾਤ ਜਾਂ ਰਾਜਸਥਾਨ ਵਾਲੇ ਸਾਈਡ ਦੇ ਲੋਕ ਬੇਹੱਦ ਜ਼ਿਆਦਾ ਡਰੇ ਹੋਏ ਨੇ ਕਿ ਜੇਕਰ ਪਾਕਿਸਤਾਨ ਸਾਡੇ ਤੇ ਹਮਲਾ ਕਰਦਾ ਹੈ, ਉਲਟ ਜਵਾਬ ਸਾਨੂੰ ਦਿੱਤਾ ਜਾਂਦਾ ਹੈ, ਤਾਂ ਅਸੀਂ ਇਦਾਂ ਦੀ ਸਿਚੁਏਸ਼ਨ ਦੇ ਵਿੱਚ ਕੀ ਕਰੀਏ? ਸੋ ਜਵਾਬ ਲੈਣ ਦੇ ਲਈ ਮੇਰੇ ਨਾਲ ਜੁੜੇ ਨੇ ਜੀ ਜੋਧਾ ਜੀ, ਜੇਡੀ ਆਯੁਰਵੇਦਾ ਤੋਂ। ਗੱਲਬਾਤ ਕਰਾਂਗੇ ਇਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਵੀ ਦਰਸ਼ਕ ਇਸ ਵਕਤ ਵੀਡੀਓ ਵੇਖ ਰਹੇ ਨੇ। ਤੇ ਪ੍ਰਿਯੰਕਾ ਮੈਮ, ਗੱਲ ਤੁਹਾਡੀ ਸਹੀ ਹੈ ਜੀ ਵੀ ਇਸ ਵਕਤ ਜਿਹੜੀ ਸਿਚੁਏਸ਼ਨ ਹੈ ਉਹ ਕਾਫੀ ਆਪਾਂ ਕਹਿ ਸਕਦੇ ਹਾਂ ਵੀ ਮਤਲਬ ਨਾਜ਼ੁਕ ਹੈ ਔਰ ਜਿਹੜੇ ਲੋਕ ਨੇ ਉਹ ਕਾਫੀ ਜ਼ਿਆਦਾ ਘਬਰਾਏ ਹੋਏ ਨੇ।
ਜੀ। ਹੂੰ ਹੂੰ ਹੂੰ
ਔਰ ਤੁਸੀਂ ਦੇਖਿਆ ਹੋਊਗਾ ਵੀ ਜਦੋਂ ਕਿਤੇ ਅਰਥਕੁਇਕ ਵੀ ਆਉਂਦਾ ਤਾਂ ਬਿਲਡਿੰਗ 'ਚ ਉਤਰਦੇ ਹੋਏ ਲੋਕ ਇੱਕ ਦੂਜੇ ਨੂੰ ਕੁਚਲ ਕੁਚਲ ਕੇ ਮਾਰ ਦਿੰਦੇ ਤੇ ਉਹ ਇੱਕ ਪੈਨਿਕ ਦੀ ਸਿਚੁਏਸ਼ਨ ਬਣ ਜਾਂਦੀ ਆ।
ਜੀ।
ਤੇ ਇਸ ਟਾਈਮ ਜਿਵੇਂ ਅੱਜ ਵੀ ਆਪਣੀ ਸਰਜੀਕਲ ਸਟ੍ਰਾਈਕ ਜਾਂ ਕਹਿ ਲਓ ਇੱਕ ਕੋਡ ਆਫ ਕੰਡਕਟ ਉਹਨਾਂ ਨੇ ਕਰਨਾ ਵਾ, ਰਨ ਕਰਨਾ ਵਾ, ਵੀ ਆਪਾਂ ਨੂੰ ਇੱਕ ਐਗਜ਼ਾਮਪਲ ਸੈੱਟ ਕਰਕੇ ਦਿਖਾਉਣਾ ਵਾ ਵੀ ਕਿਵੇਂ ਅਸੀਂ ਬਿਹੇਵ ਕਰਨਾ ਜੇ ਇਨ ਕੇਸ ਕੱਲ ਨੂੰ ਵਾਰ ਲੱਗਦੀ ਆ।
ਜੀ।
ਬਟ ਉਹ ਸਿਚੁਏਸ਼ਨ ਦੇ ਵਿੱਚ ਹੀ ਜਦੋਂ ਬਲੈਕ ਆਊਟ ਹੋਣਾ, ਸਾਰਾ ਕੁਝ ਹਨੇਰਾ ਹੋਣਾ, ਕਾਫੀ ਲੋਕਾਂ ਦੀ ਹਾਰਟ ਬੀਟ ਵੱਧ ਜਾਣੀ ਹੈ ਕਾਫੀ ਲੋਕਾਂ ਨੇ ਟੈਨਸ਼ਨ ਦੇ ਵਿੱਚ ਆ ਜਾਣਾ ਵੀ ਇੰਨਾ ਹਨੇਰਾ ਤਾਂ ਹੋ ਗਿਆ, ਹੁਣ ਇੱਕੋ ਦਮ ਸਾਨੂੰ ਵਿਜ਼ੂਅਲ ਇੱਕੋ ਦਮ ਇੱਦਾਂ ਆਵੇ ਵੀ ਸਾਹਮਣੇ ਵਾਲੀ ਬਿਲਡਿੰਗ ਦੇ ਉੱਤੇ ਕੁਝ ਡਿੱਗ ਗਿਆ ਤੇ ਇੱਕੋ ਦਮ ਬਲਾਸਟ ਹੋ ਗਿਆ।
ਜੀ। ਡਰ- ਡਰ ਆ ਜਾਣਾ ਲੋਕਾਂ ਦੇ ਵਿੱਚ, ਹਾਂਜੀ। ਜੀ।
ਲੋਕਾਂ ਦੇ ਅੰਦਰ ਇਸ ਤਾਦਾਦ ਦੇ ਉੱਤੇ ਡਰ ਹੈਗਾ ਵਾ ਔਰ ਅਸੀਂ ਆਪਦੇ ਨੇੜੇ ਦੇਖਦੇ ਹਾਂ, ਖਾਸ ਕਰਕੇ ਜਿਹੜਾ ਆਮ ਵਰਗ ਦਾ ਬੰਦਾ, ਅਮੀਰ ਬੰਦੇ ਨੂੰ ਕੋਈ ਬਹੁਤਾ ਫਰਕ ਨਹੀਂ ਪੈਣ ਲੱਗੇ ਕਿਉਂਕਿ ਉਹਨੂੰ ਕਿਤੇ ਨਾ ਕਿਤੇ ਵਹਿਮ ਆ ਵੀ ਉਹਦੇ ਕੋਲ ਸਪਲਾਈਜ਼ ਅੰਨੀਆਂ ਨੇ। ਪਰ ਮੈਂ ਇੱਕ ਗੱਲ ਕਹਿਣਾ ਜੀ, ਜੇ ਤੁਸੀਂ ਇਸ ਸਾਰੀ ਵਾਰ ਵਾਲੀ ਸਿਚੁਏਸ਼ਨ ਦੇ ਵਿੱਚ, ਰੱਬ ਨਾ ਕਰੇ ਇਹੋ ਜਿਹੀ ਸਿਚੁਏਸ਼ਨ ਬਣ ਗਈ ਵੀ ਚਲੋ ਜੀ ਕੰਮ ਪੂਰਾ ਪੁੱਠਾ ਪੈ ਜਾਂਦਾ, ਤਾਂ ਕੰਮ ਪੁੱਠਾ ਤਾਂ ਪੈ ਗਿਆ, ਤੁਸੀਂ ਗੋਲੀ ਬਰੂਦ ਸਭ ਤੋਂ ਬਚ ਗਏ, ਪਰ ਤੁਹਾਡੇ ਕੋਲ ਸਪਲਾਈਜ਼ ਨਹੀਂ ਬਚੀ।
ਤਾਂ ਕੀ ਕੀਤਾ ਜਾਵੇ? ਬਚ ਗਏ, ਹਾਂ, ਹੂੰ ਸਵਾਲ ਇਹ ਉੱਠਦਾ ਕਿ ਸਰਵਾਈਵ ਕਰਨ ਦੇ ਲਈ ਕੀ ਸਾਡੇ ਕੋਲ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ, ਸਰਵਾਈਵ ਕਿੱਦਾਂ ਕਰਾਂਗੇ?
ਬਿਲਕੁਲ, ਹਾਂਜੀ, ਹੁਣ ਜੇ ਫਰਜ਼ ਕਰ ਲਓ ਬੰਦਾ ਬਚ ਵੀ ਗਿਆ, ਹੁਣ ਉਹਦੇ ਕੋਲ ਪਾਣੀ ਪੀਣ ਨੂੰ ਨਹੀਂ ਹੈਗਾ।
ਹੂੰ
ਜਿਹੜੀ ਪੂਰੇ ਸ਼ਹਿਰ ਦੀ ਟੈਂਕੀ ਆ, ਵੱਡੀ ਆਪਣੇ ਏਰੀਆ ਦੀ ਟੈਂਕੀ ਆ, ਉਹ ਡਿੱਗ ਗਈ ਜੇ, ਜਦੋਂ ਉਹ ਕਨੈਕਸ਼ਨ ਬ੍ਰੇਕ ਹੋ ਗਏ ਤਾਂ ਤੁਸੀਂ ਪਾਣੀ ਕਿੱਥੋਂ ਪੀਓਗੇ?
ਕਨੈਕਸ਼ਨ, ਹਾਂ, ਡੈਮੇਜ।
ਸਰਵਾਈਵਲ ਹੀ ਹੈ ਨਹੀਂ ਬੰਦੇ ਕੋਲੇ। ਤਾਂ ਤੁਸੀਂ ਗੋਲੀ ਤੋਂ ਬਚ ਜਾਓਗੇ, ਤੁਸੀਂ ਆਪਦੀ ਕਰਤੂਤਾ ਕਰਕੇ ਫਸ ਜਾਓਗੇ।
ਜੀ ਜੀ ਇੱਥੇ ਲੋਕਾਂ ਨੂੰ ਇਹ ਵੀ ਦੱਸਣਾ ਚਾਹੁੰਦੀ ਹਾਂ, ਜੇ- ਜਦੋਂ ਵੀ ਇਦਾਂ ਦੀ ਸਿਚੁਏਸ਼ਨ ਬਣਦੀ ਹੈ, ਪਾਣੀ ਦੀ ਸਪਲਾਈ, ਬਿਜਲੀ ਦੀ ਸਪਲਾਈ ਜਾਂ ਕਹਿ ਸਕਦੇ ਗਰੋਸਰੀ ਦੀ ਆਈਟਮਸ ਦੀ ਸਪਲਾਈ, ਇਹ ਸਭ ਤੋਂ ਪਹਿਲਾਂ ਡੈਮੇਜ ਹੁੰਦੀਆਂ ਨੇ ਇਹ ਚੀਜ਼ਾਂ। ਏਰੀਆ ਦੇ ਵਿੱਚ ਗੱਲ ਕਰ ਲਈਏ ਜਾਂ ਉੱਥੋਂ ਦੇ ਰਿਹਾਇਸ਼ੀ ਇਲਾਕਿਆਂ ਦੀ ਗੱਲ ਕਰ ਲਈਏ, ਸੋ ਇਦਾਂ ਦੀ ਸਿਚੁਏਸ਼ਨ ਦੇ ਵਿੱਚੋਂ ਜੇਕਰ ਉੱਭਰਨਾ ਹੋਵੇ ਤਾਂ ਕੀ ਤੁਹਾਡੇ ਕੋਲ ਜਵਾਬ ਨੇ ਤੇ ਕਿਵੇਂ ਲੋਕ ਆਪਣਾ ਹੱਲ ਕਰ ਸਕਦੇ ਨੇ?
ਸਭ ਤੋਂ ਪਹਿਲਾਂ ਜਿਹੜੀ ਚੀਜ਼ ਸਾਡੀ ਸਰੀਰ ਦੀ ਨੈਸੈਸਿਟੀ ਆ, ਬੰਦੇ ਦਾ ਸਰੀਰ ਖਾਣੇ ਤੋਂ ਬਿਨਾਂ ਸਾਰ ਲੂਗਾ, ਕੁਝ ਦਿਨ ਤੱਕ ਉਹ ਖਾਣਾ ਟਪਾ ਲੂਗਾ। ਸਭ ਤੋਂ ਬੇਸਿਕ ਨੈਸੈਸਿਟੀ ਹੈਗੀ ਹੈ ਪਾਣੀ।
ਜੀ।
ਪਾਣੀ ਬਹੁਤ ਜ਼ਿਆਦਾ ਜ਼ਰੂਰੀ ਹੈ ਕਿਉਂਕਿ ਤਕਰੀਬਨ ਸੱਤਰ ਤੋਂ ਪਚੱਤਰ ਪਰਸੈਂਟ ਤੱਕ ਸਰੀਰ 'ਚ ਹੈ ਹੀ ਪਾਣੀ।
ਜੀ।
ਤੋਂ ਹਰ ਬੰਦੇ ਵਾਸਤੇ ਚਾਰ ਤੋਂ ਪੰਜ ਲੀਟਰ ਤਾਂ ਮੈਡੀਕਲ ਸਾਇੰਸ ਕਹਿੰਦੀ ਆ, ਪਰ ਜੇ ਆਪਾਂ ਕਹਿੰਦੇ ਵੀ ਬੰਦਾ ਉਹਦੇ ਸਟੈਪਸ ਦੇ ਉੱਤੇ ਨਹੀਂ ਵੀ ਚੱਲਦਾ ਤਾਂ ਤਿੰਨ ਲੀਟਰ ਪਾਣੀ ਤਾਂ ਹਰ ਬੰਦਾ ਪੀਂਦਾ।
ਕਿ ਪਾਣੀ। ਜੀ।
ਬੰਦਾ ਤੇ ਨਾਲ ਡੀਹਾਈਡਰੇਸ਼ਨ ਦੇ ਨਾਲ ਡੈਥ ਹੋ ਸਕਦੀ ਹੈ ਕਿਉਂਕਿ ਸਫੋਕੇਸ਼ਨ ਇੰਨੀ ਹੋ ਜਾਣੀ ਹੈ, ਸਾਹ ਨਹੀਂ ਆਉਣਾ, ਬ੍ਰੇਨ ਤੱਕ ਐਨਰਜੀ ਨਹੀਂ ਪਹੁੰਚਣੀ। ਸੋ ਇਸ ਕਰਕੇ ਆਪਾਂ ਨੂੰ ਚਾਰ ਤੋਂ ਪੰਜ ਲੀਟਰ ਪਾਣੀ ਇੱਕ ਬੰਦੇ ਵਾਸਤੇ ਪੰਦਰਾਂ ਦਿਨ ਤੱਕ ਤਾਂ ਸਾਡੇ ਕੋਲੇ ਬੈਕਅਪ ਹੋਣਾ ਚਾਹੀਦਾ, ਸਟੋਰ ਕਰਕੇ ਰੱਖਣਾ ਚਾਹੀਦਾ ਵਾ।
ਸਟੋਰ ਕਰਕੇ ਰੱਖਣਾ
ਉਹਦਾ ਕਾਰਨ ਇਹ ਹੈ ਵੀ ਜੇ ਫਰਜ਼ ਕਰ ਲਓ, ਖੁਦਾ ਨਾ ਖਾਸਤਾ, ਪ੍ਰਮਾਤਮਾ ਨਾ ਇਸ ਤਰ੍ਹਾਂ ਦਾ ਸਥਿਤੀ ਪੈਦਾ ਕਰੇ, ਵੀ ਜੇ ਇਹ ਚੀਜ਼ ਵਾਕਈ ਇਸ ਤਰ੍ਹਾਂ ਦਾ ਰੂਪ ਲੈ ਜਾਂਦੀ ਆ, ਜੋ ਕਿ ਕਿਸੇ ਦੇ ਬਹੁਤੇ ਹੱਥ ਵਸ ਨਹੀਂ ਹੈਗੀ, ਠੀਕ ਹੈ ਜੀ, ਜੇ ਉਧਰੋਂ ਕੋਈ ਜਵਾਬਦੇਹੀ ਆ ਜਾਂਦੀ ਆ ਤਾਂ ਸਾਡਾ ਕਿੱਤਾ ਸਾਨੂੰ ਇਹ ਗੱਲ ਸਿਖਾਉਂਦਾ ਵੀ ਸਾਡਾ ਧਰਮ ਬਣਦਾ, ਸਾਡਾ ਫਰਜ਼ ਬਣਦਾ ਤੁਹਾਨੂੰ ਆਗਾਹ ਕਰਨਾ ਵੀ ਜੇ ਭਾਈ ਤੁਹਾਡੇ ਤੇ ਇਹੋ ਜਿਹੀ ਸਥਿਤੀ ਵੀ ਬਣ ਜੇ, ਮੇਰੇ ਤੇ ਵੀ ਇਹੋ ਜਿਹੀ ਸਥਿਤੀ ਬਣ ਜੇ, ਤਾਂ ਮੈਂ ਕਿਹੜੀ ਕਿਹੜੀ ਚੀਜ਼ ਦੇ ਉੱਤੇ ਐਕਸ਼ਨ ਲਊਂਗਾ।
ਨਹੀਂ ਹੁੰਦੀ, ਹਾਂ। ਹੂੰ ਹੂੰ ਚਲੋ, ਅਸੀਂ ਲੋਕਾਂ ਦੀ ਗੱਲ ਤਾਂ ਬਾਅਦ ਚੋਂ ਕਰਾਂਗੇ, ਪਹਿਲੇ ਤੁਹਾਡਾ ਹੀ ਮੈਂ ਪੁੱਛਦੀ ਹਾਂ ਕਿ ਤੁਸੀਂ ਕਿਹੜੀਆਂ ਚੀਜ਼ਾਂ ਇਹਤਿਆਤ ਦੇ ਤੌਰ ਤੇ ਕਰ ਰਹੇ ਹੋ, ਕਿ ਮਤਲਬ ਜੇਕਰ ਇਦਾਂ ਦੀ ਸਿਚੁਏਸ਼ਨ ਆ ਰਹੀ ਹੈ, ਉਹ ਤੋਂ ਨਿਪਟਣ ਦੇ ਲਈ ਤੁਸੀਂ ਕੀ ਕਰ ਰਹੇ ਹੋ?
ਹਾਂਜੀ, ਸਭ ਤੋਂ ਪਹਿਲੀ ਸਾਡੀ ਕੋਸ਼ਿਸ਼ ਹੈ ਜੀ, ਜੇ ਫਰਜ਼ ਕਰ ਲਓ ਸਾਡੀ ਫੈਮਿਲੀ ਦੇ ਵਿੱਚ ਕਿਸੇ ਦੀ ਦਵਾਈ ਚੱਲਦੀ ਹੈ, ਜਿਵੇਂ ਸਾਡੇ ਇੱਕ ਭੂਆ ਜੀ ਨੇ, ਉਹਨਾਂ ਦੀ ਕੋਲੇਸਟ੍ਰੋਲ ਦੀ ਦਵਾਈ ਚੱਲਦੀ ਹੈ, ਤਾਂ ਅਸੀਂ ਇਹ ਜ਼ਰੂਰ ਇਨਸ਼ੋਰ ਕਰ ਰਹੇ ਹਾਂ ਵੀ ਤੀਹ ਦਿਨ ਦੀ ਉਹਨਾਂ ਦੀ ਘੱਟੋ ਘੱਟ ਉਹ ਦਵਾਈ ਹੋਵੇ, ਸੇਫ ਹੋਵੇ ਔਰ ਉਹਨਾਂ ਕੋਲੇ ਐਜ਼ ਅ ਫਸਟ ਏਡ ਪਈ ਹੋਵੇ।
ਹੂੰ ਹੂੰ ਸੇਫ ਤੇ ਐਜ਼ ਅ ਸੇਫਟੀ। ਜੀ ਜੀ
ਦੂਸਰੀ ਗੱਲ, ਜਿੰਨੇ ਸਾਡੀ ਫੈਮਿਲੀ ਹੈ, ਜਿੰਨੇ ਸਾਡੇ ਫੈਮਿਲੀ ਰਿਲੇਟਿਵਸ ਨੇ, ਉਹਨਾਂ ਦੇ ਵਿੱਚ ਬਕਾਇਦਾ ਜਿਵੇਂ ਹੁਣ ਆਪਾਂ ਇੰਟਰਵਿਊ ਕਰ ਰਹੇ ਹਾਂ, ਇੱਕ ਛੋਟੀ ਜਿਹੀ ਬਾਈਟ ਬਣਾ ਕੇ ਸਾਰੇ ਪੇਜਿਸ ਦੇ ਉੱਤੇ, ਸਾਰੇ ਇੰਸਟਾਗ੍ਰਾਮ ਦੇ ਉੱਤੇ ਜਾਂ ਸਾਰੀ ਫੈਮਿਲੀ ਗਰੁੱਪਸ ਦੇ ਵਿੱਚ ਅਸੀਂ ਰੈਗੂਲੇਟ ਕਰ ਰਹੇ ਹਾਂ ਵੀ ਭਾਈ ਦੇਖੋ, ਸਾਡੇ ਅਨੁਸਾਰ ਤੁਸੀਂ ਆਹ ਚੀਜ਼ਾਂ ਪਲੀਜ਼ ਸਟੈਕ ਕਰ ਲਓ, ਕਿਉਂਕਿ ਜਿਵੇਂ ਪਾਣੀ, ਸਭ ਤੋਂ ਮੁੱਖ ਪਾਣੀ, ਦੂਸਰਾ ਫਸਟ ਏਡ।
ਹੂੰ ਜੀ, ਕਿਹੜੀਆਂ ਚੀਜ਼ਾਂ? ਜੀ, ਪਾਣੀ, ਹੂੰ ਫਸਟ ਏਡ,
ਜੇ ਤੁਹਾਡਾ ਫਸਟ ਏਡ ਹੈਗਾ, ਤੁਹਾਡੇ ਕੋਲ ਪਾਣੀ ਹੈਗਾ, ਤੁਹਾਡਾ ਸਰਵਾਈਵਲ ਹੋ ਸਕਦਾ।
ਪਾਣੀ ਹੈਗਾ, ਮੈਡੀਸਿਨ ਹੋ ਸਕਦਾ,
ਜੇ ਤੁਸੀਂ ਕਹੋ ਵੀ ਨਹੀਂ ਜੀ, ਮੇਰੇ ਕੋਲ ਆਟਾ ਵੀ ਹੋਵੇ, ਚੀਨੀ ਵੀ ਹੋਵੇ, ਚੌਲ ਵੀ ਹੋਵੇ, ਪਰ ਬਿਜਲੀ ਨਹੀਂ ਆਉਣੀ ਤੇ ਪਾਣੀ ਨਾ ਹੋਵੇ, ਗੈਸ ਕਨੈਕਸ਼ਨ ਨਾ ਹੋਵੇ, ਤੁਹਾਡਾ ਸਾਰਾ ਕੁਝ ਧਰਿਆ ਰਹਿ ਜਾਣਾ।
ਪਾਣੀ ਨਾ ਹੋਵੇ, ਹੂੰ ਹੂੰ ਹੂੰ
ਸੋ ਪਾਣੀ ਸਭ ਤੋਂ ਮੁੱਖ ਆ, ਸੈਕਿੰਡ ਮੁੱਖ ਆ ਫਸਟ ਏਡ, ਜਿਹਦੇ ਵਿੱਚ ਪੇਨ ਕਿਲਰਸ, ਹੈਡੇਕ ਵਾਸਤੇ ਦਵਾਈਆਂ ਕਿਸੇ ਵੀ ਆਮ ਕੈਮਿਸਟ ਤੋਂ।
ਜੀ। ਹੂੰ
ਮੈਂ ਇਹ ਨਹੀਂ ਕਹਿੰਦਾ ਵੀ ਇਸ ਟਾਈਮ ਕੋਈ ਆਯੁਰਵੈਦਿਕ ਡਾਕਟਰ ਨੂੰ ਅਪਣਾਓ, ਮੈਂ ਨਹੀਂ ਕਹਿੰਦਾ ਕਿਸੇ ਐਲੋਪੈਥੀ ਨੂੰ ਅਪਣਾਓ, ਤੁਹਾਡਾ ਹੱਲ ਹੋਣਾ ਚਾਹੀਦਾ।
ਜੀ
ਤੁਹਾਡੇ ਕੋਲੇ ਮੌਕਾ ਟਪਾਉਣ ਵਾਸਤੇ, ਸਮਾਂ ਆਪਦਾ ਬਚਾਉਣ ਵਾਸਤੇ ਤੁਹਾਡੇ ਕੋਲੇ ਫਸਟ ਏਡ ਜ਼ਰੂਰੀ ਆ।
ਜੀ ਹੂੰ ਜੀ
ਤੁਹਾਡੇ ਕੋਲ ਪੱਟੀਆਂ ਹੋਣੀਆਂ ਚਾਹੀਦੀਆਂ, ਜੇ ਕਿਸੇ ਤੁਹਾਡੇ ਸੱਜਣ ਦੇ ਸੱਟ ਵੱਜੇ ਤਾਂ ਤੁਸੀਂ ਉਹਨੂੰ ਕਿੱਦਾਂ ਕਿਉਰ ਕਰ ਸਕਦੇ ਹੋ।
ਜੀ
ਸੋ ਇਸ ਤਰ੍ਹਾਂ ਦੀ ਇੱਕ ਫਸਟ ਏਡ ਕਿੱਟ ਆਪਦੀ ਫੈਮਿਲੀ ਵਾਸਤੇ ਤੀਹ ਦਿਨ ਦੀ ਸਪਲਾਈ ਦੇ ਨਾਲ, ਤੁਸੀਂ ਤੀਹ ਦਿਨ ਦੀ ਸਪਲਾਈ ਦੇ ਨਾਲ ਲੈ ਕੇ ਚੱਲੋ ਵੀ ਵੱਧ ਤੋਂ ਵੱਧ ਵੀ ਜੇ ਡਿਲੇ ਵੀ ਹੋਊਗਾ ਤਾਂ ਤੀਹ ਦਿਨ ਹੀ ਹੋਊਗਾ।
ਹੂੰ ਜੀ। ਕੀ ਤੁਸੀਂ ਕੋਈ ਐਦਾਂ ਦੀ ਕੋਈ ਲਿਸਟ ਤਿਆਰ ਕੀਤੀ ਹੈ ਜਿਹਦੇ ਨਾਲ ਤੁਸੀਂ ਲੋਕਾਂ ਨੂੰ ਵੀ ਸੁਚੇਤ ਕਰ ਸਕੋ ਕਿ ਇਹ ਚੀਜ਼ਾਂ ਤੁਸੀਂ ਆਪਣੇ ਕੋਲ ਰੱਖਣੀਆਂ ਨੇ ਜਾਂ ਜ਼ਰੂਰੀ ਨੇ, ਹੈ ਨਾ, ਇਹ ਚੀਜ਼ਾਂ ਦੇ ਬਿਨਾਂ ਤੁਸੀਂ ਸਰਵਾਈਵ ਨਹੀਂ ਕਰ ਸਕਦੇ, ਤਾਂ ਲੋਕਾਂ ਤੱਕ ਵੀ ਜਾਣਕਾਰੀ ਜ਼ਰੂਰ ਪਹੁੰਚਾਓ।
ਬਿਲਕੁਲ ਬਿਲਕੁਲ। ਹੁਣ ਜਿਵੇਂ ਆਹ ਤਿੰਨ ਲਿਸਟਾਂ ਨੇ ਜੀ, ਇਹ ਤਿੰਨ ਲਿਸਟਾਂ ਦੇ ਵਿੱਚ ਅਸੀਂ ਕੋਸ਼ਿਸ਼ ਕੀਤੀ ਹੈ ਵੀ ਵੈਸੇ ਸਾਰੀਆਂ ਹੀ ਚੀਜ਼ਾਂ ਇਹਦੇ ਵਿੱਚ ਕਵਰ ਹੋ ਜਾਣ, ਪਰ ਇਹ ਤੋਂ ਬਾਅਦ ਵੀ ਮੈਂ ਇਹ ਗੱਲ ਕਹਿੰਦਾ ਵੀ ਕੁਝ ਚੀਜ਼ਾਂ ਹਜੇ ਵੀ ਰਹਿ ਜਾਣਗੀਆਂ, ਕਿਉਂਕਿ ਇਹਦੇ 'ਚ ਅਸੀਂ ਇੱਕ ਟੈਂਥ ਪੁਆਇੰਟ ਜਿਹੜਾ ਖਾਸ ਲਿਖਿਆ, ਉਹ ਹੈਗਾ ਮੈਂਟਲ ਹੈਲਥ।
ਜੀ ਜੀ ਹੂੰ ਹੂੰ ਮੈਂਟਲ ਹੈਲਥ, ਹੂੰ
ਕਿਉਂਕਿ ਇਦਾਂ ਨਾ ਨਾ ਹੋਵੇ ਆਪਾਂ ਇਸ ਸਥਿਤੀ ਤੋਂ ਤਾਂ ਬਾਹਰ ਨਿਕਲ ਗਏ, ਸਰਵਾਈਵ ਵੀ ਕਰ ਗਏ, ਤੇ ਮੁੜ ਕੇ ਬੰਦਾ ਸਾਰੀ ਜ਼ਿੰਦਗੀ ਉਸ ਸਦਮੇ ਤੋਂ ਹੀ ਨਹੀਂ ਨਿਕਲ ਪਾ ਰਿਹਾ, ਤੇ ਉਹ ਤਾਂ ਫਿਰ ਬੰਦਾ ਜਿਉਂਦਾ ਤੇ ਨਾ ਜਿਉਂਦਾ ਇੱਕ ਬਰਾਬਰ ਹੀ ਹੈ।
ਕੀ ਬਾਤ ਹੈ। ਹੂੰ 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 ਸਦਮੇ 'ਚ ਹੀ ਰਹਿ ਜਾਵੇ। ਹੂੰ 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 ਬਹੁਤ ਮਤਲਬ ਮੈਂ ਕਹਿ ਸਕਦੀ ਹਾਂ ਦਿਮਾਗ ਲਾ ਕੇ ਇਹ ਚੀਜ਼ ਤੁਸੀਂ ਤਿਆਰ ਕੀਤੀ ਆ, ਜਿੱਥੇ ਤੁਸੀਂ ਇੱਕ ਬੰਦੇ ਦੀ ਫਿਜ਼ੀਕਲ ਨੀਡਸ ਦਾ ਪੂਰਾ ਖਿਆਲ ਰੱਖਿਆ ਕਿ ਬਾਡੀ ਤੇ ਕਿਹੜੀਆਂ-ਕਿਹੜੀਆਂ ਚੀਜ਼ਾਂ ਬੰਦੇ ਨੂੰ ਚਾਹੀਦੀਆਂ ਜਿਸ ਦੇ ਨਾਲ ਉਹ ਸਰਵਾਈਵ ਕਰ ਸਕਦਾ, ਉਸ ਤੋਂ ਨਾ ਮੈਂਟਲੀ ਵੀ ਤੁਸੀਂ ਉਸ ਦੀ ਕਿਉਰ ਕਰਨ ਦੇ ਲਈ ਲਿਸਟ ਦੇ ਵਿੱਚ ਰੱਖਿਆ ਨਹੀਂ।
ਸੋ ਮੈਂਟਲ ਹੈਲਥ ਬੜੀ ਜ਼ਰੂਰੀ ਹੈ। ਬਿਲਕੁਲ ਬਿਲਕੁਲ, ਹਾਂਜੀ, ਬਿਲਕੁਲ
ਔਰ ਟੈਂਥ ਨੰਬਰ ਦਾ ਜਿਹੜਾ ਇਹਨਾਂ ਨੇ ਪੁਆਇੰਟ ਰੱਖਿਆ ਹੋਇਆ ਮੈਂਟਲ ਹੈਲਥ ਤੇ ਲੇਅਰ ਦਾ ਇਹਨਾਂ ਨੇ ਪੁਆਇੰਟ ਰੱਖਿਆ, ਔਰ ਉਹਦੇ ਵਿੱਚ books, game, notebooks, spiritual items, prayer books ਤੇ ਮਾਲਾ ਵਗੈਰਾ ਕੋਲ ਰੱਖਣ ਦੇ ਲਈ ਕਿਹਾ ਹੈ। ਔਰ ਉਸ ਤੋਂ ਬਾਅਦ ਐਕਸਰਸਾਈਜ਼ ਜਾਂ ਯੋਗਾ ਗਾਈਡ ਬਾਰੇ ਇਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਅਜਿਹੀਆਂ ਚੀਜ਼ਾਂ ਤਾਂ ਕਿ ਤੁਹਾਡੀ ਮੈਂਟਲ ਸਥਿਤੀ ਹੈ ਜਿਹੜੀ ਕਿ ਖਰਾਬ ਨਾ ਹੋਵੇ।
ਬਿਲਕੁਲ ਬਿਲਕੁਲ ਬਿਲਕੁਲ। ਔਰ ਜਦੋਂ ਵੀ ਕਿਸੇ ਵੀ ਬੰਦੇ ਦੇ ਉੱਤੇ ਸਮਾਂ ਪੈਂਦਾ ਨਾ ਜੀ, ਜਦੋਂ ਕਿਸੇ ਵੀ ਬੰਦੇ ਦੇ ਉੱਤੇ ਕੋਈ, ਫਰਜ਼ ਕਰ ਲਓ ਆਪਾਂ ਗੱਡੀ ਚਲਾਉਂਦੇ ਹਾਂ, ਆਪਣੇ ਤੋਂ ਕਿਸੇ ਗੱਡੀ 'ਚ ਵੱਜਣ ਵਾਲੀ ਹੁੰਦੀ ਹੈ, ਜੇ ਤੁਸੀਂ ਉਸ ਮੂਮੈਂਟ ਤੇ ਘਬਰਾ ਗਏ, ਤੁਸੀਂ ਡਰ ਗਏ ਤਾਂ ਤੁਹਾਡੇ ਐਕਸ਼ਨਸ ਤੁਹਾਡੇ ਹੱਥੋਂ ਨਿਕਲ ਜਾਣਗੇ।
ਹੂੰ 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 ਹੂੰ
ਜੇ ਤੁਸੀਂ ਉਸੇ ਟਾਈਮ ਉਸੇ ਮੂਮੈਂਟ ਦਾ ਕਮਾਂਡ ਲੈਂਦੇ ਹੋ, ਆਪਦੇ ਦਿਮਾਗ ਨੂੰ ਕੰਟਰੋਲ ਕਰ ਲੈਂਦੇ ਹੋ, ਤੁਸੀਂ ਉਸ ਚੀਜ਼ ਤੋਂ ਬਚ ਸਕਦੇ ਹੋ, ਕਿਉਂਕਿ ਤੁਸੀਂ ਰਿਕੁਆਇਰਡ ਐਕਸ਼ਨ ਲੈ ਸਕਦੇ ਹੋ।
ਬਚ ਸਕਦੇ ਹੋ। ਹੂੰ
ਹੁਣ ਜੇ ਫਰਜ਼ ਕਰੋ ਇਹ ਜਿਹੀ ਸਥਿਤੀ ਬਣ ਵੀ ਗਈ, ਤਾਂ ਹੁਣ ਉੱਥੇ ਐਕਸੈਪਟੈਂਸ ਤਾਂ ਆਊਗੀ ਵੀ ਸਾਨੂੰ ਇਹ ਸਿਚੁਏਸ਼ਨ ਆ ਗਈ, ਪਰ ਹੁਣ ਜੇ ਇਹ ਚੋਂ ਬਚ ਗਏ ਤਾਂ ਪਹਿਲੀ ਗੱਲ ਤਾਂ ਸ਼ੁਕਰਾਨਾ, ਜੇ ਸ਼ੁਕਰਾਨਾ ਵੀ ਬਚ ਗਏ, ਬਾਕੀ ਕਿੰਨੇ ਮਰ ਵੀ ਗਏ ਹੋਣਗੇ।
ਆ ਗਈ ਹੈ, ਹਾਂ। ਹੂੰ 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 ਹੂੰ
ਜੇ ਅਸੀਂ ਬਚ ਗਏ, ਫਿਰ ਹੁਣ ਇਹਨੂੰ ਅੱਗੇ ਸਸਟੇਨ ਕਿਵੇਂ ਕਰਨਾ? ਕਿਤੇ ਐ ਨਾ ਹੋਵੇ ਡਿਪਰੈਸ਼ਨ 'ਚ ਹੀ ਬੈਠੇ ਰਹੇ ਜੀ, ਵੀ ਸਾਰੀ ਦੁਨੀਆ ਫੇਰ ਰੂਟੀਨ 'ਚ ਤੀਹ ਦਿਨਾਂ ਬਾਅਦ ਉਵੇਂ ਹੋ ਜੇ ਤੇ ਅਸੀਂ ਉਹੀ ਅਪਾਹਿਜ ਵਾਂਗੂ ਹੋ ਜਾਈਏ, ਵੀ ਸਾਨੂੰ ਐਂਟੀ ਡਿਪਰੈਸੈਂਟ ਵਾਲੀ ਗੋਲੀ ਸਾਰੀ ਜ਼ਿੰਦਗੀ ਵਾਸਤੇ ਲੱਗ ਜੇ ਜਾਂ ਸਾਡੇ ਸੁਸਾਈਡਲ ਥਾਟਸ ਹੋਣ ਜਾਣ, ਉਸ ਚੀਜ਼ ਦਾ ਕੋਈ ਫਾਇਦਾ ਨਹੀਂ।
ਹੂੰ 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 ਜੀ, ਸੋ ਮੈਂ ਜਦੋਂ ਇਹ ਚਾਹਾਂਗੀ, ਜਿਹੜੀਆਂ ਲਿਸਟਾਂ ਤੁਸੀਂ ਆਪਣੇ ਦਿਮਾਗ ਦੇ ਨਾਲ ਰੈਡੀ ਕੀਤੀਆਂ ਨੇ ਤੇ ਤੁਸੀਂ ਕਹਿ ਸਕਦੇ ਹੋ ਹੈ ਨਾ, ਦਸ ਇਹਦੇ ਵਿੱਚ ਪੁਆਇੰਟ ਰੱਖੇ ਹੋਏ ਨੇ, ਔਰ ਇਹ ਜ਼ਰੂਰ ਇੱਕ ਵਾਰੀ ਮਤਲਬ ਦਰਸ਼ਕਾਂ ਨੂੰ ਜ਼ਰੂਰ ਦੱਸੋ ਕਿ ਕਿਹੜੀਆਂ-ਕਿਹੜੀਆਂ ਮੋਟੀਆਂ-ਮੋਟੀਆਂ ਚੀਜ਼ਾਂ ਨੇ ਜਿਹੜੀਆਂ ਕਿ ਤੁਹਾਨੂੰ ਆਪਣੇ ਕੋਲ ਰੱਖਣੀਆਂ ਚਾਹੀਦੀਆਂ ਨੇ।
ਹਾਂਜੀ, ਬਿਲਕੁਲ,
ਉਸ ਕੈਮਰੇਮੈਨ ਨੂੰ ਕਹੂੰਗੀ ਕਿ ਕੈਮਰਾ ਇੱਧਰ ਕੀਤਾ ਜਾਵੇ ਤਾਂ ਜੋ ਇਹ ਪ੍ਰੋਪਰ ਜਾਣਕਾਰੀ ਤੁਹਾਡੇ ਤੱਕ ਪਹੁੰਚ ਸਕੇ।
ਹਾਂਜੀ। ਸਭ ਤੋਂ ਪਹਿਲਾ ਪੁਆਇੰਟ ਸਾਡਾ ਇਹੀ ਹੈ ਵੀ ਫੂਡ ਐਂਡ ਵਾਟਰ, ਵੀ ਘੱਟੋ ਘੱਟ ਚਾਰ ਤੋਂ ਪੰਜ ਲੀਟਰ ਪਾਣੀ ਪਰ ਪਰਸਨ ਸਟੋਰ ਕਰਨਾ ਚਾਹੀਦਾ ਤੁਹਾਨੂੰ ਐਟਲੀਸਟ ਦੋ ਹਫ਼ਤੇ ਵਾਸਤੇ। ਤੁਹਾਡੇ ਕੋਲ ਦੋ ਹਫ਼ਤੇ ਵਾਸਤੇ ਪਾਣੀ ਹੋਣਾ ਚਾਹੀਦਾ। ਨਾਨ ਪੈਰਿਸ਼ੇਬਲ ਫੂਡ, ਜਿਹੜੇ ਤੁਹਾਡਾ ਫੂਡ ਖਰਾਬ ਛੇਤੀ ਨਹੀਂ ਹੁੰਦਾ, ਜਿਵੇਂ ਸੁੱਕਾ ਚੌਲ ਹੋ ਗਏ, ਸੁੱਕੇ ਆਟਾ ਹੋ ਗਿਆ, ਫਿਰ ਉਹ ਤੋਂ ਬਾਅਦ ਦਾਲਾਂ ਹੋ ਗਈਆਂ, ਚਨਾ ਦਾਲ ਹੋ ਗਈ, ਰਾਜਮਾ ਹੋ ਗਿਆ, ਇੰਸਟੈਂਟ ਨੂਡਲਸ ਜਿਹੜੇ ਆਪਾਂ ਕਹਿੰਦੇ ਆ ਮੈਗੀ ਹੋ ਗਈ, ਉਹ ਵੀ ਤੁਹਾਡੇ ਵਾਸਤੇ ਇਸ ਟਾਈਮ ਦੇ ਉੱਤੇ ਜੇ ਸਰਵਾਈਵ ਕਰਨਾ ਤਾਂ ਤੁਹਾਡੇ ਵਾਸਤੇ ਇੱਕ ਬੈਨੀਫਿਟ ਦੇ ਸਕਦੀ ਹੈ। ਚਾਹੇ ਉਹਦੇ ਚ ਗੁੱਡ ਕਾਰਬਸ ਨੇ, ਚਾਹੇ ਉਹਦੇ ਚ ਬੈਡ ਕਾਰਬਸ ਨੇ, ਬਟ ਐਟਲੀਸਟ ਬਾਡੀ ਕੋਲੇ ਕਾਰਬਸ ਡਿਲੀਵਰ ਹੋਣਗੇ। ਫਿਰ ਉਸ ਤੋਂ ਬਾਅਦ ਕੈਨਡ ਫੂਡ ਨੇ, ਡਰਾਈ ਫਰੂਟਸ ਨੇ, ਨਟਸ ਨੇ, salt, sugar, jaggery, cooking oil, spices ਹੋ ਗਏ, ਚਾਹ ਪੱਤੀ ਹੋ ਗਈ, ਕਾਫੀ ਹੋ ਗਈ। ਤੇ ਜੇ ਤੁਸੀਂ ਪ੍ਰੋਟੀਨ ਸਪਲੀਮੈਂਟਸ ਆਲਰੇਡੀ ਬਾਡੀ ਨੂੰ ਦੇ ਰਹੇ ਹੋ ਤਾਂ ਉਹਨੂੰ ਵੀ ਪਲੀਜ਼ ਸਟੈਕ ਕਰਕੇ ਰੱਖੋ, ਤਾਂ ਕਿ ਇਨ ਸਿਚੁਏਸ਼ਨ ਤੁਹਾਡੀ ਬਾਡੀ ਕਿਤੇ ਵੀ ਆਪਦੇ ਆਪ 'ਚ ਲੈਗ ਨਾ ਫੀਲ ਕਰੇ। ਕਿਸੇ ਵੀ ਕਮਾਂਡ ਨੂੰ ਤੁਸੀਂ ਅੱਗੇ ਸਟੈਪ ਲੈਣਾ ਵਾ ਤਾਂ ਤੁਹਾਨੂੰ ਕਿਤੇ ਵੀ ਫੀਲ ਇਦਾਂ ਨਾ ਹੋਵੇ ਵੀ ਤੁਸੀਂ ਬੈਕ ਹੋ। ਮੈਡੀਸਨ ਐਂਡ ਫਸਟ ਏਡ ਦੇ ਵਿੱਚ ਕੁਝ ਲੋਕਾਂ ਦੀ ਪ੍ਰਿਸਕ੍ਰਿਪਸ਼ਨ ਵਾਲੀਆਂ ਦਵਾਈਆਂ ਚੱਲਦੀਆਂ ਨੇ।
ਹੂੰ
ਕਈ ਬੰਦੇ ਨੇ ਸਾਡੇ ਤੋਂ ਮਹਾਰਾਜਾ ਸ਼ਾਹੀ ਸ਼ਰਬਤ ਚੱਲਦਾ ਔਰ ਅਸੀਂ ਆਲਰੇਡੀ ਉਹਨਾਂ ਨੂੰ ਤੀਹ ਤੀਹ ਦਿਨ ਦਾ ਸਟੈਕ ਕਰ ਚੁੱਕੇ ਹਾਂ, ਔਰ ਆਲੇ ਦੁਆਲੇ ਜਿੰਨੇ ਪਿੰਡਾਂ ਵਾਲੇ ਬੰਦੇ ਨੇ ਉਹਨਾਂ ਨੇ ਆਪ ਸਾਡੇ ਤੋਂ ਵੀਹ ਵੀਹ ਬੋਤਲਾਂ ਅੱਡ ਤੋਂ ਰੱਖ ਲਈਆਂ ਨੇ।
ਜੀ, ਦੇ ਚੁੱਕੇ ਹੋ
ਉਹ ਕਹਿੰਦੇ ਵੀ ਜੇ ਕਿਸੇ ਨੂੰ ਲੋੜ ਪਊ ਅਸੀਂ ਡਿਲੀਵਰ ਕਰ ਦਾਂਗੇ।
ਜੀ, ਠੀਕ ਹੈ।
ਸੋ ਇਸ ਤਰ੍ਹਾਂ ਜਿਹੜੀਆਂ ਮੈਡੀਸਨਸ ਨੇ, ਫਸਟ ਏਡ ਹੋ ਗਈ, ਬੈਂਡੇਜ ਹੋ ਗਈ, ਆਪਣੀ ਰੂੰ ਜਿਹੜੀ ਬਹੁਤ ਆਮ ਯੂਜ਼ ਕਰਦੇ ਆਪਾਂ, ਜੇ ਕਿਤੇ ਬਲੱਡ ਨਿਕਲਦਾ ਵਾ ਜਾਂ ਕਿਤੇ ਜ਼ਖਮ ਹੋ ਜਾਂਦਾ ਵਾ, ਉਸ ਟਾਈਮ ਤੇ ਡਿਟੋਲ ਤੇ ਰੂੰ ਬਹੁਤ ਕਾਰੀਗਰ ਆਪਣੇ ਵਾਸਤੇ ਰਹਿੰਦੀ ਹੈ।
ਹੂੰ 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 ਰੂਈ, ਹਾਂ।
ਪੇਨ ਕਿਲਰ ਜਿਹਦੇ ਵਿੱਚ ਪੈਰਾਸੀਟਾਮੋਲ ਹੋ ਗਈ ਜਾਂ ਬਿਪਰੋਫਿਨ ਹੁੰਦੀ ਹੈ ਜਿਹੜੀ, ਇਹ ਪੇਨ ਕਿਲਰ ਦੇ ਤੌਰ ਤੇ ਕੰਮ ਕਰਦੀ ਆ।
ਹੂੰ ਹੂੰ ਹੂੰ
ਤੇ ਇਸ ਟਾਈਮ ਤੇ ਹੁਣ ਆਪਾਂ ਇਹ ਐਂਟੀ ਨਹੀਂ ਹੋਣਾ ਹੈਗਾ ਵੀ ਇਹ ਐਲੋਪੈਥੀ ਹੈ ਕਿ ਆਯੁਰਵੇਦ ਆ, ਆਪਣਾ ਸਰਵਾਈਵਲ ਜ਼ਰੂਰੀ ਆ।
ਹੂੰ ਆਯੁਰਵੇਦ, ਹਾਂ।
ਜੇ ਅਸੀਂ ਜਿਉਂਦੇ ਰਵਾਂਗੇ, ਕਹਿੰਦੇ ਜੇ ਸਿਰ ਤੇ ਧੜ ਰਹੂਗਾ ਤਾਂ ਫਿਰ ਤੁਸੀਂ ਦੁਨੀਆ ਜੀ ਸਕਦੇ ਹੋ, ਕਈ ਤਰ੍ਹਾਂ ਦੇ ਰੰਗ ਦੇਖ ਸਕਦੇ ਹੋ।
ਯੈਸ ਯੈਸ। ਹੂੰ ਜੀ ਜੀ, ਦੇਖ ਸਕਦੇ ਹੋ।
ਜੇ ਸਿਰ ਤੇ ਧੜ ਹੀ ਨਹੀਂ ਰਹੂਗਾ ਤੇ ਫਿਰ ਆਪਾਂ ਕਰਾਂਗੇ ਕੀ?
ਹੂੰ ਹੂੰ ਹੂੰ
ਫਿਰ ਉਸ ਤੋਂ ਬਾਅਦ ਹਾਈਜੀਨ ਤੇ ਸੈਨੀਟੇਸ਼ਨ।
ਹੂੰ
ਇਸ ਤਰ੍ਹਾਂ ਨਾ ਹੋਵੇ ਆਪਾਂ ਸਾਰੀ ਚੀਜ਼ਾਂ ਤੋਂ ਬਚ ਜਾਈਏ, ਪਰ ਕਿਉਂਕਿ ਸਾਡੇ ਕੋਈ ਨਾ ਕੋਈ ਵੂੰਡ ਖੁੱਲਾ ਰਹਿ ਜਾਏ, ਉਹਦੇ ਉੱਤੇ ਕੋਈ ਨਾ ਕੋਈ ਇਸ ਤਰ੍ਹਾਂ ਦਾ ਆਪਾਂ ਕਹਿ ਲਓ ਵੀ ਹਾਈਜੀਨ ਪ੍ਰੋਪਰ ਨਾ ਰੱਖਣ ਕਾਰਨ ਜ਼ਖਮ ਨੇ, ਬਿਲਕੁਲ, ਤੇ ਉਸ ਤੋਂ ਬਾਅਦ ਆਪਣੀ ਸਾਰੀ ਬਾਡੀ ਜਿਵੇਂ ਕਹਿ ਲਓ ਕੀੜਾ ਪੈਣਾ ਸ਼ੁਰੂ ਹੋ ਜੇ, ਬਾਡੀ ਬਿਲਕੁਲ ਹੀ ਆਪਣੀ ਡਿਸਅਪੀਅਰ ਹੋਣੀ ਸ਼ੁਰੂ ਹੋ ਜਾਵੇ, ਬਿਲਕੁਲ ਹੱਡੀਆਂ ਦੇ ਢਾਂਚੇ ਤੇ ਆਪਾਂ ਆ ਜਾਈਏ।
ਹੂੰ ਉਹਦੇ ਤੇ ਜ਼ਖਮ ਜਿਹੜਾ ਕਿ ਨਾਸੂਰ ਬਣ ਜਾਏ, ਕੀੜਾ ਪੈ, ਯੈਸ ਯੈਸ। ਹੂੰ ਹੂੰ
ਉਹ ਤੋਂ ਵਧੀਆ ਵਾ ਆਪਾਂ ਆਪਦੇ ਸਾਬਣ, ਸ਼ੈਂਪੂ ਹੋ ਗਏ, ਟੁੱਥਪੇਸਟ ਹੋ ਗਏ, ਟੁੱਥਬ੍ਰਸ਼ਸ ਹੋ ਗਏ, ਟਾਇਲਟ ਪੇਪਰਸ ਹੋ ਗਏ, ਸੈਨੀਟਰੀ, ਤੁਸੀਂ ਲੋਕਡਾਊਨ ਦੇ ਟਾਈਮ ਹਾਈਜੀਨ ਦਾ ਪ੍ਰੋਪਰ ਧਿਆਨ ਰੱਖੋ, ਕਿਉਂਕਿ ਦੇਖੋ ਇਹ ਸਾਰੀਆਂ ਚੀਜ਼ਾਂ ਦੇ ਨਾਲ ਮੈਂਟਲ ਹੈਲਥ ਰਿਲੇਟਡ ਆ।
ਹੂੰ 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 ਮਤਲਬ ਇੱਕ ਹਾਈਜੀਨ ਦਾ ਪ੍ਰੋਪਰ ਧਿਆਨ ਰੱਖਿਆ ਜਾਵੇ। ਯੈਸ
ਤੁਸੀਂ ਕਿਸੇ ਬੰਦੇ ਨੂੰ ਡਿਪਰੈਸ਼ਨ ਹੋਊਗਾ, ਤੁਸੀਂ ਦੇਖੋਗੇ ਉਹਦਾ ਨਹਾਉਣ ਦਾ ਜੀ ਨਹੀਂ ਕਰੂਗਾ।
ਯੈਸ, ਔਰ ਰੀਜ਼ਨ ਪਤਾ ਕੀ ਹੁੰਦਾ ਹੈ ਕਿ ਕਈ ਵਾਰ ਨਾ ਬੰਦੇ ਬਹੁਤ ਜ਼ਿਆਦਾ ਕਹਿ ਸਕਦੇ ਨਾ, ਕਈ ਨੂੰ ਓਸੀਡੀ ਹੁੰਦੀ ਹੈ ਕਿ ਬਹੁਤ ਹਾਈਜੀਨ 'ਚ ਰਹਿਣਾ ਪਸੰਦ ਕਰਦੇ ਨੇ, ਜੇਕਰ ਉਹ ਇਦਾਂ ਦੀ ਸਿਚੁਏਸ਼ਨ 'ਚ ਆ ਜਾਣਗੇ ਮੈਂਟਲ ਹੈਲਥ ਜਾਂ ਡਿਪਰੈਸ਼ਨ ਦਾ ਸ਼ਿਕਾਰ ਹੋ ਸਕਦੇ ਨੇ।
ਬਿਲਕੁਲ ਹੰਡਰਡ ਪਰਸੈਂਟ।
ਜੀ।
ਫਿਰ ਉਸ ਤੋਂ ਬਾਅਦ ਜਿਹੜੇ ਆਪਣੇ ਪੁਰਾਣੇ ਤਰੀਕੇ ਨੇ, ਜਿਵੇਂ ਅੱਜ ਦੇ ਸਮੇਂ ਦੇ ਵਿੱਚ ਸਾਡੇ ਕੋਲੇ ਇਲੈਕਟ੍ਰਿਸਿਟੀ ਹੈ, ਸਾਡੇ ਕੋਲ ਲਾਈਟਾਂ ਨੇ, ਸਾਡੇ ਕੋਲ ਬੈਟਰੀ ਬੈਕਅਪਸ ਹੈਗੇ ਆ, ਬਟ ਪੁਰਾਣੇ ਤਰੀਕੇ ਦੇ ਵਿੱਚ ਕੀ ਹੁੰਦਾ ਸੀਗਾ?
ਹੂੰ ਹੂੰ
ਮੋਮਬੱਤੀਆਂ, ਮਾਚਸਾਂ ਹੁੰਦੀਆਂ ਸੀਗੀਆਂ, ਮੋਮਬੱਤੀ ਹੁੰਦੀ ਸੀਗੀ।
ਮੋਮਬੱਤੀਆਂ, ਕੈਂਡਲਸ ਦੀਏ, ਐਮਰਜੈਂਸੀ ਲਾਈਟਸ ਐਂਡ ਆਲ।
ਬਿਲਕੁਲ। ਜਾਂ ਤੁਹਾਡੇ ਕੋਲੇ ਜੇ ਸੋਲਰ ਲਾਈਟ ਅਗਰ ਤੁਸੀਂ ਅਫੋਰਡ ਕਰ ਸਕਦੇ ਹੋ ਤਾਂ ਸੋਲਰ ਲਾਈਟ ਦਾ ਇੰਤਜ਼ਾਮ ਰੱਖੋ। ਔਰ ਪਾਣੀ ਵਾਸਤੇ ਵੀ ਉਹੀ ਸੇਮ ਗੱਲ ਆ ਜਾਂਦੀ, ਜੇ ਤੁਹਾਡੇ ਫਰਜ਼ ਕਰ ਲਓ ਟੁੱਲੂ ਪੰਪ ਵੀ ਲੱਗਿਆ ਪਰ ਬਿਜਲੀ ਨਹੀਂ ਆ ਰਹੀ, ਤਾਂ ਤੁਹਾਡੇ ਕੋਲ ਪਾਣੀ ਦੀ ਸਪਲਾਈ ਨਹੀਂ ਹੈਗੀ।
ਹੂੰ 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 ਤਾਂ ਵਿਅਰਥ ਆ। ਹੂੰ ਹੂੰ
ਸੋ ਇਸ ਲਈ ਉੱਥੇ ਜਾ ਕੇ ਉਹੀ ਸਕਸੈਸਫੁਲ ਆ ਜਿਹਦੇ ਘਰੇ ਨਲਕਾ ਲੱਗਿਆ।
ਹੂੰ ਜੀ।
ਸੋ ਜਿਹੜੀ ਆਰਗੈਨਿਕ ਚੀਜ਼ਾਂ ਨੇ, ਆਪਾਂ ਉਹਨਾਂ ਤੋਂ ਬਿਲਕੁਲ ਬੇਮੁਖ ਨਾ ਹੋਈਏ, ਉਹਨਾਂ ਦੇ ਨਾਲ ਜੁੜੇ ਵੀ ਰਹੀਏ ਔਰ ਉਹ ਚੀਜ਼ਾਂ ਸਾਡੇ ਵਾਸਤੇ ਫਾਇਦੇਮੰਦ ਵੀ ਨੇ।
ਹੂੰ ਹੂੰ ਜੀ।
ਫਿਰ ਉਸ ਤੋਂ ਬਾਅਦ ਇਹਦੇ ਵਿੱਚ ਹੀ ਜਿਹੜਾ ਸੋਲਰ ਲੈਂਪਸ ਆਪਾਂ ਰੱਖਣੇ ਆ, ਉਹ ਕੁਝ ਇਸ ਤਰ੍ਹਾਂ ਦੇ ਰੱਖੀਏ ਕਿਉਂਕਿ ਕਮਿਊਨੀਕੇਸ਼ਨ ਕਰਨ ਵਾਸਤੇ ਫੋਨਸ ਨੇ ਮਦਦ ਕਰਨੀ ਆ, ਜੇ ਇਨ ਕੇਸ ਟਾਵਰਸ ਬਚਦੇ ਆ।
ਜੀ।
ਬਟ ਜੇ ਤੁਹਾਡੇ ਕੋਲੇ ਟਾਵਰ ਵੀ ਬਚ ਗਏ, ਫੋਨ ਤੁਹਾਡਾ ਡੈਮੇਜ ਹੋ ਗਏ, ਨਾ ਤੁਹਾਡੇ ਕੋਲ ਬੈਟਰੀ ਬੈਕਅਪ ਹੈਗਾ, ਫੋਨ ਵੀ ਬਚ ਗਿਆ ਪਰ ਬੈਟਰੀ ਬੈਕਅਪ ਨਹੀਂ ਹੈਗਾ, ਫਿਰ ਵੀ ਆਪਾਂ ਸੇਮ ਅਪਾਹਿਜ ਹੀ ਆ।
ਹੂੰ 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 ਸੇਮ ਸਿਚੁਏਸ਼ਨ ਸੇ ਆ ਗਏ। ਹਾਂ ਜੀ।
ਠੀਕ ਹੈ ਜੀ। ਤੇ ਉਸ ਤੋਂ ਬਾਅਦ communication and information, battery powered solar radio ਤੁਹਾਡੇ ਕੋਲੇ ਹੋਣੇ ਚਾਹੀਦੇ ਆ ਤਾਂ ਕਿ ਤੁਹਾਨੂੰ ਪਤਾ ਲੱਗੇ ਵੀ ਬਾਹਰ ਹੋ ਕੀ ਰਿਹਾ ਵਾ।
ਹੂੰ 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 ਹੋ ਕੀ ਰਿਹਾ, ਯੈਸ।
ਜੇ ਤੁਸੀਂ ਕਿਤੇ ਸਟਕ ਵੀ ਹੋ ਤਾਂ ਤੁਹਾਡੇ ਕੋਲੇ ਰੇਡੀਓ ਦੇ ਥਰੂ ਇਨਫੋਰਮੇਸ਼ਨ ਪਹੁੰਚ ਸਕਦੀ ਵੀ ਬਾਹਰ ਇਸ ਤੋਂ ਬਾਹਰ ਸਿਚੁਏਸ਼ਨ ਕੀ ਚੱਲ ਰਹੀ ਹੈ।
ਹੂੰ ਜੀ ਜੀ ਜੀ।
ਫਿਰ ਉਸ ਤੋਂ ਬਾਅਦ ਫੋਨ ਨੰਬਰ ਜਿਹੜੇ ਨੇ ਤੁਹਾਡੇ, ਉਹ ਐਮਰਜੈਂਸੀ ਕੰਟੈਕਟ ਅੱਡ ਤੋਂ ਲਿਖੇ ਹੋਣੇ ਚਾਹੀਦੇ ਆ।
ਐਮਰਜੈਂਸੀ ਕੰਟੈਕਟਸ। ਜੀ।
ਤੁਹਾਡੇ ਕੋਲ ਲਿਖਿਆ ਹੋਵੇ ਵੀ ਠੀਕ ਹੈ ਜੀ, ਮੇਰੇ ਕੋਲੇ ਆਹ ਆਹ ਨੰਬਰ ਨੇ।
ਹੂੰ ਹੂੰ
ਤੁਸੀਂ ਪੰਜਾਬ 'ਚ ਰਹਿੰਦੇ, ਤੁਹਾਡਾ ਕੋਈ ਨਾ ਕੋਈ ਬੰਦਾ ਇੰਦੌਰ ਰਹਿੰਦਾ, ਉਹਨਾਂ ਦਾ ਨੰਬਰ ਸੇਵ ਰੱਖੋ ਔਰ ਬਕਾਇਦਾ ਡਾਇਰੀ ਤੇ ਨੋਟ ਰੱਖੋ, ਤਾਂ ਕਿ ਜੇ ਫੋਨ ਨੰਬਰ ਫੋਨ ਤੁਹਾਡਾ ਟੁੱਟ ਵੀ ਜਾਂਦਾ, ਤੁਸੀਂ ਡਾਇਰੀ ਤੋਂ ਦੇਖ ਕੇ ਉਹ ਚੀਜ਼ ਆਪਦੇ ਆਪ ਦਾ ਹੱਲ ਕਰ ਸਕਦੇ ਹੋ, ਸੌ ਤਰੀਕੇ ਦਾ ਹੱਲ।
ਹੂੰ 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 ਜੀ।
ਜੇ ਮੈਮੋਰਾਈਜ਼ ਕਰ ਸਕਦੇ ਹੋ ਬਹੁਤ ਵਧੀਆ ਗੱਲ ਹੈ, ਨਹੀਂ ਕਰ ਸਕਦੇ ਤਾਂ ਤੁਸੀਂ ਉਹਨੂੰ ਨੋਟ ਡਾਊਨ ਕਰ ਸਕਦੇ ਹੋ।
ਹੂੰ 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 ਨੋਟ ਡਾਊਨ ਕਰਕੇ।
ਆਪਦੀਆਂ ਜਿੰਨੀਆਂ
ਇਸ ਤੋਂ ਇਲਾਵਾ ਐਮਰਜੈਂਸੀ ਨੰਬਰ ਜਿਹੜੇ ਕਿ ਪੰਜਾਬ ਦੇ ਨਾਲ ਰਿਲੇਟਡ ਨੇ ਜਾਂ ਫਿਰ ਨੈਸ਼ਨਲ ਦੇ ਨਾਲ ਰਿਲੇਟਡ ਨੇ, ਉਹ ਵੀ ਨੰਬਰ ਤੁਸੀਂ ਆਪਣੀ ਡਾਇਰੀ ਤੇ ਜਾਂ ਫੋਨ ਦੇ ਵਿੱਚ ਸਿਕਿਉਰ ਤੇ ਸੇਵ ਰੱਖੋ।
ਸਿਕਿਉਰ ਕਰੋ, ਬਿਲਕੁਲ। ਫਿਰ ਉਸ ਤੋਂ ਬਾਅਦ ਇਹਦੇ 'ਚ ਆਪਾਂ ਇੱਕ ਗੱਲ ਹੋਰ ਕਰੀਏ, ਜਿਹੜੀ ਤੁਹਾਡੀਆਂ ਆਈਡੀਜ਼ ਨੇ, ਇੰਪੋਰਟੈਂਟ ਡਾਕੂਮੈਂਟਸ ਨੇ, ਪਾਸਪੋਰਟਸ ਹੋ ਗਏ, ਤੁਹਾਡੇ ਆਧਾਰ ਕਾਰਡ ਹੋ ਗਏ, ਜੇ ਇਨ ਸਿਚੁਏਸ਼ਨ ਤੁਹਾਡਾ ਦਾ ਲੱਗਦਾ ਵੀ ਤੁਸੀਂ ਕੰਟਰੀ ਫਲੀਡ ਕਰ ਸਕਦੇ ਹੋ, ਤੁਸੀਂ ਕੰਟਰੀ ਤੋਂ ਬਾਹਰ ਜਾ ਸਕਦੇ ਹੋ, ਬਟ ਵਿਦਆਊਟ ਡਾਕੂਮੈਂਟੇਸ਼ਨ ਉਹਨਾਂ ਨੇ ਉੱਥੋਂ ਨਹੀਂ ਨਿਕਲਣ ਦੇਣਾ, ਤਾਂ ਆਪਦੇ ਸਾਰੇ ਇੰਪੋਰਟੈਂਟ ਡਾਕੂਮੈਂਟਸ, ਆਪਦੀ ਆਈਡੈਂਟੀਫਿਕੇਸ਼ਨਸ ਨੂੰ ਵਾਟਰਪ੍ਰੂਫ ਬੈਗ ਦੇ ਵਿੱਚ ਰੱਖੋ।
ਹੂੰ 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 ਬੈਗ ਦੇ ਵਿੱਚ ਰੱਖੋ।
ਔਰ ਇਹਨੂੰ ਕਾਫੀ ਅਸੀਂ ਸਮਝ ਕੇ ਉਹ ਤਿਆਰ ਕੀਤਾ ਵਾ ਵੀ ਕਿਸ ਹੱਦ ਤੱਕ ਕ੍ਰਿਟੀਕਲ ਸਿਚੁਏਸ਼ਨ ਵੀ ਚਲੀ ਜਾਵੇ ਤਾਂ ਵੀ ਅਸੀਂ ਕੁਝ ਹੱਦ ਤੱਕ ਸਿਕਿਉਰ ਕਰ ਸਕੀਏ।
ਬਣਾਇਆ, ਬਿਲਕੁਲ, ਹਾਂਜੀ। ਜੀ। ਸਿਕਿਉਰ ਤੇ ਸੇਫ ਰਹੀਏ।
ਇਹ ਤੋਂ ਇਲਾਵਾ ਸਾਡੇ ਕੋਲ ਹੋਰ ਬਹੁਤ ਚੀਜ਼ਾਂ ਆਪਾਂ ਕਰ ਸਕਦੇ ਹਾਂ।
ਜੀ।
ਜਿਵੇਂ ਇਹਦੇ ਵਿੱਚ ਆਪਾਂ ਛੇਵਾਂ ਪੁਆਇੰਟ ਰੱਖਿਆ ਵਾ fuel and cooking.
fuel and Cooking ਦਾ, ਜੀ।
ਹੁਣ ਫਿਊਲ ਐਂਡ ਕੁਕਿੰਗ ਦੇ ਵਿੱਚ ਸੇਮ ਉਹੀ ਚੀਜ਼ ਆ ਜਾਂਦੀ ਹੈ ਵੀ ਜੇ ਤੁਸੀਂ ਸਟੋਵ ਵੀ ਐਕਸਟਰਾ ਰੱਖ ਲੈਂਦੇ ਹੋ, ਐਲਪੀਜੀ ਦਾ ਸਿਲੰਡਰ ਵੀ ਐਕਸਟਰਾ ਰੱਖ ਲੈਂਦੇ ਹੋ, ਬਟ ਤੁਹਾਡਾ ਕਨੈਕਸ਼ਨ ਡੈੱਡ ਹੋ ਗਿਆ, ਤੁਹਾਡੀ ਸਪਲਾਈ ਖਤਮ ਹੋ ਗਈ, ਤਾਂ ਸਭ ਤੋਂ ਉੱਥੇ ਪਹਿਲਾ ਕੰਮ ਕੀ ਆਊਗਾ?
ਜੀ। ਜੀ। ਜੀ।
ਤੁਹਾਡੀ ਵੁੱਡ ਵੁੱਡ ਫਾਇਰ ਜਿਹੜੀ ਹੁੰਦੀ ਆ।
ਹਾਂਜੀ, ਵੁੱਡ ਫਾਇਰ ਹੁੰਦੀ ਹੈ।
ਸੋ ਵੁੱਡਸ ਆਪਦੀਆਂ, ਜਿਵੇਂ ਪੁਰਾਣੇ ਤਰੀਕੇ ਸੀਗੇ, ਉਹਨਾਂ ਟਾਈਮ ਦੇ ਵਿੱਚ ਸਰਵਾਈਵਲ ਰੇਟ ਜ਼ਿਆਦਾ ਸੀਗਾ ਕਿਉਂਕਿ ਉਹਨਾਂ ਦੀ ਡਿਪੈਂਡੈਂਸੀ ਨੇਚਰ ਤੇ ਜ਼ਿਆਦਾ ਸੀ, ਉਹਨਾਂ ਦੀ ਨੇਚਰ ਤੇ ਜ਼ਿਆਦਾ ਸੀ, ਆਰਟੀਫੀਸ਼ੀਅਲ ਡਿਪੈਂਡੈਂਸੀ ਘੱਟ ਸੀ।
ਜੀ। ਉਹ ਸਟੋਰੇਜ ਕਰਕੇ ਰੱਖਦੇ ਸੀ, ਹਾਂਜੀ, ਸਟੋਰ ਕੇ। ਯੈਸ ਯੈਸ, ਘੱਟ ਸੀ।
ਅੱਜ ਸਾਡੀ ਆਰਟੀਫੀਸ਼ੀਅਲ ਡਿਪੈਂਡੈਂਸੀ ਨੱਬੇ ਪਰਸੈਂਟ ਆਰਟੀਫੀਸ਼ੀਅਲ, ਸਾਡਾ ਮਾਈਂਡ ਦਾ ਡੋਪਾਮਾਈਨ ਸਾਡੇ ਫੋਨ ਤੇ ਖੜਾ।
ਨੱਬੇ ਪਰਸੈਂਟ ਆਰਟੀਫੀਸ਼ੀਅਲ ਹੀ ਹੈ ਸਰ। ਹੂੰ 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 ਤੁਸੀਂ ਇਹ ਚੀਜ਼ਾਂ ਮਤਲਬ ਦਿਮਾਗ ਦੇ ਵਿੱਚ ਆਈਆਂ ਕਿਵੇਂ ਤੇ ਕਿਵੇਂ ਤੇ ਤੁਸੀਂ ਇਹ ਸਟਰਕਚਰ ਰੈਡੀ ਕੀਤਾ ਪੂਰਾ?
ਇਹ ਬੜੀ ਸਪਸ਼ਟ ਜਿਹੀ ਗੱਲ ਹੈ ਜੀ, ਸਾਡੇ ਸੇਮ ਸਿਚੁਏਸ਼ਨ ਕਿਸੇ ਦੇ ਮਨ 'ਚ ਵੀ ਆ ਸਕਦੀ ਹੈ।
ਜੀ।
ਸਾਡੇ ਆਪਦੇ ਮਨ ਦੇ ਵਿੱਚ ਵੀ ਇਹ ਸਿਚੁਏਸ਼ਨ ਆਈ ਹੈ, ਔਰ ਜਦੋਂ ਇਹ ਸਿਚੁਏਸ਼ਨ ਆਈ ਹੈ ਤਾਂ ਓਬਵੀਅਸ ਜਿਹੀ ਗੱਲ ਹੈ ਵੀ ਜਦੋਂ ਆਪਾਂ ਘਰ ਘਰ ਵੱਡੇ ਹੁੰਦੇ ਆ, ਉਹਦੇ ਵਿੱਚ ਫੈਮਲੀਆਂ ਵੱਡੀਆਂ ਹੁੰਦੀਆਂ ਨੇ, ਤਾਂ ਤੁਸੀਂ ਉਹਨਾਂ 'ਚ ਬਹਿੰਦੇ ਹੋ, ਫਿਰ ਉੱਥੇ ਗੱਲ ਸ਼ੁਰੂ ਹੋ ਜਾਂਦੀ ਵੀ ਕੀ ਕੀ ਚੀਜ਼ ਆਪਾਂ,
ਹੂੰ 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 ਅੱਛਾ, ਵੱਡੇ ਵਡੇਰਿਆਂ ਦੀ ਰਾਏ ਲੈ ਕੇ ਚੀਜ਼ਾਂ ਜਿਹੜੀਆਂ ਕਿ ਬ- ਬਣਾਈਆਂ ਗਈਆਂ ਨੇ।
ਬਿਲਕੁਲ ਬਿਲਕੁਲ, ਵੀ ਕਿਹੜੀ ਕਿਹੜੀ ਚੀਜ਼ ਸਾਡੇ ਕੋਲੇ ਸੇਫ ਹੋਣੀ ਚਾਹੀਦੀ ਆ।
ਹੂੰ ਹੂੰ ਹੂੰ
ਜੇ ਇਹਨਾਂ ਸਿਚੁਏਸ਼ਨ ਸਾਡਾ ਫਰਜ਼ ਕਰ ਲਓ ਜੀ ਸਾਡੇ ਕੋਲੇ ਐਕਸਟਰਾ ਸਪਲਾਈ ਵੀ ਹੈਗੀ ਆ, ਅਸੀਂ ਕਿਸੇ ਦੀ ਮਦਦ ਕਰਨ ਜੋਗੇ ਤਾਂ ਰਵਾਂਗੇ।
ਹੂੰ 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 Yes yes.
ਸੋ ਅਸੀਂ ਤਾਂ ਉਸ ਪਰਸਪੈਕਟਿਵ ਤੋਂ ਸੋਚ ਕੇ ਚੱਲ ਰਹੇ ਹਾਂ, ਔਰ ਕੋਈ ਵੀ ਬੰਦਾ ਇਸ ਚੀਜ਼ ਦਾ ਪਲੀਜ਼ ਮਤਲਬ ਇਹ ਨਾ ਕੱਢਿਓ ਵੀ ਯਾਰ ਅਸੀਂ ਨੈਗੇਟਿਵਿਟੀ ਨੂੰ ਅਟਰੈਕਟ ਕਰ ਰਹੇ ਹਾਂ।
ਹੂੰ ਜੀ, ਬਿਲਕੁਲ ਨਹੀਂ।
ਨੈਗੇਟਿਵਿਟੀ ਨੂੰ ਅਟਰੈਕਟ ਨਹੀਂ ਕਰ ਰਹੇ, ਅਸੀਂ ਤਾਂ ਸਿਰਫ ਪ੍ਰਿਪੇਅਰ ਚੱਲ ਰਹੇ ਵੀ ਜੇ ਇਹਨਾਂ ਸਿਚੁਏਸ਼ਨ।
ਬਿਲਕੁਲ, ਜੇਕਰ ਜਦੋਂ ਐਗਜ਼ਾਮ ਹੋਣਾ ਹੁੰਦਾ ਉਸ ਤੋਂ ਪਹਿਲਾਂ ਜਿਹੜੀ ਤਿਆਰੀ ਹੁੰਦੀ ਹੈ, ਬੰਦਾ ਹਰੇਕ ਕੋਈ ਪ੍ਰਿਪੇਅਰ ਰੱਖਦਾ ਆਪਣੇ ਆਪ ਨੂੰ।
ਬਿਲਕੁਲ
ਜੇਕਰ ਇਦਾਂ ਦੀ ਸਿਚੁਏਸ਼ਨ ਆ ਜਾਂਦੀ ਹੈ ਤਾਂ ਤੁਸੀਂ ਆਪਣੇ ਕੋਲ ਕਿਹੜੀ ਤਿਆਰੀ ਰੱਖਣੀ ਹੈ, ਆਪਣੇ ਆਪ ਨੂੰ ਪ੍ਰਿਪੇਅਰ ਕਿਵੇਂ ਰੱਖਣਾ, ਜਿਹੜੀ ਕਿ ਜਾਣਕਾਰੀ ਹੈ ਜੋਧਾ ਜੀ ਨੇ ਸਾਡੇ ਨਾਲ ਸਾਂਝੀ ਕੀਤੀ ਕਿ ਮੈਡੀ ਸਭ ਤੋਂ ਪਹਿਲਾਂ ਮੈਡੀਕਲ ਐਮਰਜੈਂਸੀ ਜਿਹੜੀ ਤੁਹਾਡੀਆਂ ਮੈਡੀਸਿਨਸ ਨੇ ਉਹ ਤੁਸੀਂ ਕੋਲ ਰੱਖਣੀਆਂ ਨੇ।
ਬਿਲਕੁਲ।
ਉਸ ਤੋਂ ਬਾਅਦ ਤੁਸੀਂ ਪਾਣੀ ਜਿਹੜਾ ਕਿ ਪ੍ਰਾਪਤ ਪਾਣੀ ਇੱਕ ਬੰਦੇ ਦਾ ਤਿੰਨ ਤੋਂ ਪੰਜ ਲੀਟਰ ਇੱਕ ਬੰਦਾ ਡੇਲੀ ਕੰਜ਼ਿਊਮ ਕਰਦਾ ਔਰ ਪੰਦਰਾਂ ਤੋਂ ਤੀਹ ਦਿਨਾਂ ਦਾ ਸਟਾਕ ਤੁਸੀਂ ਆਪਣੇ ਕੋਲ ਰੱਖਣਾ ਹੈ। ਲਾਈਟਿੰਗ ਦੇ ਸੋਲਰ ਲਾਈਟ, ਕੈਂਡਲਸ, ਮੈਚਸਟਿਕਸ ਇਹ ਤੁਸੀਂ ਆਪਣੇ ਕੋਲ ਰੱਖ ਸਕਦੇ ਹੋ। ਉਸ ਤੋਂ ਇਲਾਵਾ ਇਹਨਾਂ ਨੇ ਇਹ ਵੀ ਦੱਸਿਆ ਕਿ ਮੈਂਟਲ ਹੈਲਥ ਕਿੰਨੀ ਜ਼ਿਆਦਾ ਜ਼ਰੂਰੀ ਹੈ। ਬੁੱਕਸ ਜਾਂ ਫਿਰ ਕੋਈ ਪਲੇ ਟਾਈਮ ਜਿੱਥੇ ਤੁਸੀਂ ਆਪਣਾ ਟਾਈਮ ਸਪੈਂਡ ਕਰ ਸਕਦੇ ਹੋ, ਯੋਗਾ ਜਾਂ ਇਦਾਂ ਦੀ ਗਾਈਡੈਂਸ ਦੀਆਂ ਚੀਜ਼ਾਂ ਵੀ ਤੁਸੀਂ ਆਪਣੇ ਕੋਲ ਰੱਖਣੀਆਂ ਨੇ।
ਫਿਰ ਦੂਸਰੀ ਗੱਲ, ਸਾਨੂੰ ਇਹ ਵੀ ਅਵੇਅਰਨੈਸ ਹੋਣੀ ਚਾਹੀਦੀ ਵੀ ਜਿਹੜਾ ਸਾਡੇ ਪਾਰਟਨਰ ਨੇ, ਜਿਹੜੀ ਸਾਡੀ ਫੈਮਿਲੀ ਹੈ, ਉਹਨਾਂ ਦੀ ਕੀ ਕੀ ਰਿਕੁਆਇਰਮੈਂਟਸ।
ਜੀ। ਜੀ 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 ਜੀ
ਜਿਵੇਂ ਲੇਡੀਜ਼ ਦੇ ਵਿੱਚ ਸੈਨੀਟਰੀ ਪੈਡ ਦੀ ਬਹੁਤ ਮੇਜਰ ਰਿਕੁਆਇਰਮੈਂਟ ਆ, ਔਰ ਜੇ ਇਸ ਚੀਜ਼ ਨੂੰ ਇੱਕ ਬੰਦਾ ਨਹੀਂ ਸਮਝ ਕੇ ਉਹਨੂੰ ਨਹੀਂ ਪ੍ਰੋਵਾਈਡ ਕਰੂਗਾ ਤਾਂ ਉਹ ਪਹਿਲਾਂ ਹੀ ਉਹ ਜਿਹੜੀ ਸਿਚੁਏਸ਼ਨ ਉਹਨਾਂ ਦੇ ਉੱਤੇ ਬਣਨੀ ਆ, ਕਿਉਂਕਿ ਜਦੋਂ ਇਸ ਤਰ੍ਹਾਂ ਦੀ ਸਿਚੁਏਸ਼ਨ ਆਉਂਦੀ ਹੈ ਸਭ ਤੋਂ ਵੱਧ ਹਾਰਮ ਪਹੁੰਚਾਉਣ ਦੀ ਕੋਸ਼ਿਸ਼ ਹੁੰਦੀ ਹੈ ਲੇਡੀਜ਼ ਤੇ ਬੱਚਿਆਂ ਨੂੰ, ਕਿਉਂਕਿ ਉਹਨਾਂ ਨੂੰ ਚੱਕ ਕੇ ਲੈ ਕੇ ਜਾਣ ਵਾਲੀ ਸਿਚੁਏਸ਼ਨ ਆ ਜਾਂਦੀ ਹੁੰਦੀ ਹੈ ਇੱਕ ਟਾਈਮ ਦੇ ਉੱਤੇ।
ਜੀ। ਜੀ। ਜੀ ਜੀ। ਹੂੰ
ਸੋ ਜੇਕਰ ਉਹਨਾਂ ਨੂੰ ਤੁਸੀਂ ਪ੍ਰੋਟੈਕਟ ਕਰਨਾ ਵਾ ਤਾਂ ਆਪਾਂ ਨੂੰ ਇਸ ਚੀਜ਼ ਦੇ ਉੱਤੇ ਖੁੱਲ੍ਹ ਕੇ ਐਕਸੈਪਟ ਕਰਨਾ ਪੈਣਾ ਵੀ ਸੈਨੀਟਰੀ ਪੈਡ ਸਾਨੂੰ ਉਸ ਚੀਜ਼ ਦੀ ਰਿਕੁਆਇਰਮੈਂਟ ਹੈਗੀ ਆ, ਐਂਡ ਇਹਦੇ 'ਚ ਕੋਈ ਸ਼ਰਮ ਵਾਲੀ ਗੱਲ ਨਹੀਂ, ਆਪਾਂ ਸਾਰੇ ਮਾਂ ਦੀ ਕੁੱਖੋਂ ਹੀ ਪੈਦਾ ਹੋਏ ਆ, ਔਰ ਜੇ ਉਹ ਚੀਜ਼ ਸਾਈਕਲ ਚੱਲਦਾ ਤਾਂ ਹੀ ਆਪਾਂ ਪੈਦਾ ਹੋਵੇ, ਜੇ ਸਾਈਕਲ ਨਾ ਚੱਲਦਾ ਹੁੰਦਾ ਤਾਂ ਸਾਡੀ ਮਦਰ ਦੇ ਉੱਤੇ ਲੇਬਲ ਲੱਗਣਾ ਸੀਗਾ।
ਜੀ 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 ਬਿਲਕੁਲ। ਜੀ ਜੀ।
ਸੋ ਇਸ ਤਰ੍ਹਾਂ ਤੁਸੀਂ ਗਰਮ ਕੱਪੜੇ, ਜੇ ਤੁਹਾਡੇ ਉੱਥੇ ਮੌਸਮ ਇਸ ਟਾਈਮ ਠੰਡਾ ਵਾ, ਜੇ ਹੁਣ ਜਿਵੇਂ ਅੱਗੇ ਇੱਥੇ ਆਪਣੇ ਬਾਰਿਸ਼ਾਂ ਦਾ ਮੌਸਮ ਆ ਰਿਹਾ ਵਾ, ਤਾਂ ਰੇਨਕੋਟ ਤੁਹਾਡੇ ਕੋਲੇ ਹੋਣਾ ਚਾਹੀਦਾ ਵਾ।
ਹੂੰ ਹੂੰ ਜੀ ਜੀ ਜ਼ਰੂਰੀ ਹੈ।
ਇਹ ਤੁਹਾਨੂੰ ਮੋਸਕੀਟੋਸ ਤੋਂ ਵੀ ਬਚਾਊਗਾ, ਕਿਉਂਕਿ ਜਦੋਂ ਇਸ ਤਰ੍ਹਾਂ ਦੇ ਅਟੈਕਸ ਹੁੰਦੇ ਆ, ਤੁਸੀਂ ਦੇਖਿਆ ਹੋਊਗਾ ਵੀ ਇਸ ਤਰ੍ਹਾਂ ਦੇ ਜਾਨਵਰ, ਇਸ ਤਰ੍ਹਾਂ ਦੇ ਜੀਵ ਜੰਤੂ ਪੈਦਾ ਹੋ ਜਾਂਦੇ ਆ ਜਿਹੜੇ ਇੰਨੀ ਕੁ ਖਤਰਨਾਕ ਬਿਮਾਰੀਆਂ ਪੈਦਾ ਕਰ ਦਿੰਦੇ ਵੀ ਇਨਸਾਨ ਦਾ ਬਚਣਾ ਮੁਸ਼ਕਿਲ ਹੋ ਜਾਂਦਾ।
ਬਾਹਰ ਨਿਕਲ ਕੇ, ਹਾਂ, ਬਾਹਰ ਆਉਂਦੇ ਨੇ। ਜੀ ਜੀ ਜੀ
ਸੋ ਆਪਦੀ ਸਕਿਨ ਕੇਅਰ ਵਾਸਤੇ ਜਿਹੜੀ ਵੀ ਆਪਾਂ ਕਹਿ ਲਓ ਓਡੋਮੋਸ ਜਿਹਨੂੰ ਆਪਾਂ ਕਹਿ ਸਕਦੇ ਹਾਂ, ਜਾਂ ਅਹ, ਕੀ ਕਹਿੰਦੇ ਉਹਨੂੰ ਇਨਸੈਕਟ ਰਿਪਲੈਂਟ, ਉਹ ਤੁਸੀਂ ਯੂਜ਼ ਕਰ ਸਕਦੇ ਹੋ।
ਹੂੰ ਹੂੰ
ਬਲੈਂਕਟਸ, ਬੈੱਡ ਸ਼ੀਟ ਤੇ ਮੋਸਕੀਟੋ ਨੈਟਸ, ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਦੇ ਤੱਕ ਸਟੋਰ ਜ਼ਰੂਰ ਰੱਖੋ। ਔਰ ਤੁਹਾਨੂੰ ਪਤਾ ਹੋਵੇ, ਫੈਮਿਲੀ ਦੇ ਵਿੱਚ ਛੋਟੇ ਤੋਂ ਛੋਟੇ ਬੱਚੇ ਨੂੰ ਪਤਾ ਹੋਵੇ ਵੀ ਕਿਹੜੀ ਚੀਜ਼ ਕਿੱਥੇ ਪਈ ਆ।
ਜੀ ਜੀ
ਇਨ ਸਿਚੁਏਸ਼ਨ ਇਹ ਸਾਰੀਆਂ ਚੀਜ਼ਾਂ ਵਿਗੜਦੀਆਂ ਨੇ।
ਹੂੰ
ਤਾਂ ਜੇ ਫਰਜ਼ ਕਰ ਲਓ ਸਾਰੇ ਬਜ਼ੁਰਗ ਢਹਿ ਗਏ, ਉਹ ਜਿਹੜਾ ਸਭ ਤੋਂ ਛੋਟਾ, ਜਿਹਨੂੰ ਆਪਾਂ ਸਭ ਤੋਂ ਘੱਟ ਸਮਝ ਰਹੇ ਹਾਂ, ਜਿਹਨੂੰ ਆਪਾਂ ਅੰਡਰ ਐਸਟੀਮੇਟ ਕਰ ਰਹੇ ਹਾਂ, ਪਤਾ ਲੱਗੇ ਉਹੀ ਸਰਵਾਈਵ ਕਰਵਾ ਦੇ।
ਹੂੰ
ਸੋ ਇਸ ਲਈ ਇਸ ਟਾਈਮ ਤੇ ਇਹ ਕੋਈ ਸਮਾਂ ਨਹੀਂ ਹੈਗਾ ਆਪਣੇ ਕੋਲੇ।
ਬਿਲਕੁਲ ਸਹੀ ਗੱਲ। ਜਾਣਕਾਰੀ ਜਿਹੜੀ ਕਿ ਪਰਿਵਾਰਕ ਮੈਂਬਰਾਂ ਨਾਲ ਬੈਠ ਕੇ ਉਹ ਵੀ ਤੁਸੀਂ ਜ਼ਰੂਰ ਇੱਕ ਵਾਰੀ ਗੱਲਬਾਤ ਕਰੋ, ਸਾਂਝੀ ਕਰੋ।
ਬਿਲਕੁਲ
ਔਰ ਇਸ ਦਰਮਿਆਨ ਜੇਕਰ ਪਰਮਾਤਮਾ ਨਾ ਕਰੇ ਸਥਿਤੀ ਬਹੁਤ ਜ਼ਿਆਦਾ ਬੇਕਾਬੂ ਹੋ ਜਾਂਦੀ ਹੈ, ਹੱਦੋਂ ਬਾਹਰ ਹੋ ਜਾਂਦੀ ਹੈ, ਤਾਂ ਉਸ ਉਸ ਦੇ ਵਿੱਚ ਤੁਸੀਂ ਆਪਣੇ ਆਪ ਨੂੰ ਕਿਵੇਂ ਬਚਾਉਣਾ, ਆਪਣੇ ਪਰਿਵਾਰ ਦੀ ਕਿਵੇਂ ਮਦਦ ਕਰਨੀ ਹੈ, ਪਰਿਵਾਰ ਦੀ ਮਦਦ ਦੇ ਨਾਲ ਨਾਲ ਤੁਸੀਂ ਆਪਣੇ ਨਜ਼ਦੀਕੀ ਆਂਢ ਗੁਆਂਢ ਦੀ ਵੀ ਕਿਵੇਂ ਮਦਦ ਕਰ ਸਕਦੇ ਹੋ, ਇਸ ਗੱਲਬਾਤ ਦੌਰਾਨ ਉਹ ਚੀਜ਼ਾਂ ਜਿਹੜੀਆਂ ਕਿ ਤੁਹਾਡੇ ਨਾਲ ਸਾਂਝੀਆਂ ਕੀਤੀਆਂ।
ਬਿਲਕੁਲ
ਔਰ ਜੋਤਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਨਾ ਕਿ ਲੋਕਾਂ ਨੂੰ ਇੰਨੀ ਜਾਣਕਾਰੀ ਜਿਹੜੀ ਕਿ ਤੁਸੀਂ ਆਪਣੇ ਪਰਿਵਾਰਕ ਮੈਂਬਰਾਂ ਤੋਂ, ਆਪਣੇ ਬਜ਼ੁਰਗਾਂ ਤੋਂ ਇਕੱਠੀ ਕੀਤੀ ਔਰ ਬਕਾਇਦਾ ਇੱਕ ਪੇਜ ਤੇ ਉਤਾਰਿਆ ਉਸ ਨੂੰ, ਤੇ ਉਸ ਤੋਂ ਬਾਅਦ ਤੁਸੀਂ ਸਾਡੇ ਚੈਨਲ ਰਾਹੀਂ ਲੋਕਾਂ ਨੂੰ ਦੇ ਰਹੇ ਹੋ।
ਬਿਲਕੁਲ, ਹਾਂਜੀ, ਬਿਲਕੁਲ
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਅਦਾ ਕਰਨਾ ਚਾਹਾਂਗੇ, ਕਿਉਂਕਿ ਬਹੁਤ ਘੱਟ ਲੋਕ ਹੁੰਦੇ ਆ, ਲੋਕ ਅੱਜ ਅਜਿਹੇ ਟਾਈਮ ਦੇ ਵਿੱਚ ਹਮੇਸ਼ਾ ਪਹਿਲੇ ਆਪਣਾ ਸੋਚਦੇ, ਮੈਂ ਮੈਂ ਕਿੱਦਾਂ ਕਰਨਾ, ਮੈਂ ਸਭ ਕੁਝ ਇਕੱਠਾ ਕਰਕੇ ਮੈਂ ਤੇ ਮੇਰਾ ਪਰਿਵਾਰ ਸੁਰੱਖਿਅਤ ਰਵੇ।
ਬਿਲਕੁਲ ਬਿਲਕੁਲ, ਹਾਂਜੀ।
ਪਰ ਤੁਸੀਂ ਲੋਕਾਂ ਬਾਰੇ ਸੋਚ ਰਹੇ ਹੋ, ਲੋਕਾਂ ਨੂੰ ਦੱਸ ਰਹੇ ਹੋ ਕਿ ਆਖਿਰਕਾਰ ਇਹ ਚੀਜ਼ਾਂ ਆਪਣੇ ਕੋਲ ਰੱਖੋ ਤੇ ਤੁਸੀਂ ਸਰਵਾਈਵ ਕਰਨਾ ਤੁਹਾਡੇ ਲਈ ਈਜ਼ੀ ਹੋ ਸਕਦਾ ਹੈ। ਧੰਨਵਾਦ ਜੀ।
ਇਹਦੇ ਵਿੱਚ ਇੱਕ ਚੀਜ਼ ਹੋਰ ਹੈ ਜੀ, ਤੁਹਾਡੀ ਗੱਲ ਅ, ਇਸ ਤੋਂ ਬਾਅਦ ਆਪਾਂ ਇੰਟਰਵਿਊ ਕਲੋਜ਼ ਕਰ ਦਿੰਦੇ ਹਾਂ ਵੀ ਜੇ ਇਨ ਕੇਸ ਫਾਇਰ ਹੁੰਦੀ ਹੈ ਤਾਂ ਫਾਇਰ ਐਕਸਟਿੰਗੁਇਸ਼ਰ ਤੁਹਾਡੇ ਕੋਲੇ ਹੋਣੇ ਚਾਹੀਦੇ ਆ।
ਜੀ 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 ਜੀ
ਔਰ ਦੂਸਰੀ ਚੀਜ਼, ਤੁਹਾਡੇ ਕੋਲੇ ਇੱਕ ਜਿਹੜੀ ਵਿਸਲ ਹੁੰਦੀ ਹੈ, ਸੀਟੀ ਜਿਹਨੂੰ ਆਪਾਂ ਕਹਿ ਦਿੰਦੇ ਆ, ਤਾਂ ਕਿ ਤੁਸੀਂ ਆਪਦੀ ਫੈਮਿਲੀ ਦੇ ਵਿੱਚ ਮੈਸੇਜ ਕਨਵੇ ਕਰ ਸਕੋ ਕਿ ਠੀਕ ਹੈ, ਉਧਰ ਸੀਟੀ ਵੱਜ ਰਹੀ ਹੈ ਤਾਂ ਇਹਦਾ ਮਤਲਬ ਉੱਥੇ ਕੋਈ ਬੰਦਾ ਹੈਗਾ।
ਜੀ ਹੂੰ ਜੀ।
ਉਹ ਛੋਟੀ ਛੋਟੀਆਂ ਚੀਜ਼ਾਂ ਨੇ, ਬਟ ਇਹਨਾਂ ਦਾ ਇੰਪੈਕਟ ਉਸ ਤਰ੍ਹਾਂ ਦੀ ਸਿਚੁਏਸ਼ਨ ਦੇ ਵਿੱਚ ਕਾਫੀ ਵੱਡਾ ਹੋ ਜਾਂਦਾ ਵਾ।
ਤੇ ਬਹੁਤ ਵੱਡਾ ਹੋ ਸਕਦਾ ਹੈ। ਯੈਸ ਯੈਸ
ਔਰ ਅਸੀਂ ਅਰਦਾਸ ਇਹੀ ਕਰਦੇ ਹਾਂ ਵੀ ਪ੍ਰਮਾਤਮਾ ਕਰੇ ਨਾ ਜੰਗ ਲੱਗੇ, ਨਾ ਕਿਸੇ ਦਾ ਭਾਈ ਭੈਣ, ਨਾ ਕਿਸੇ ਦੀ ਮਦਰ ਫਾਦਰ, ਕਿਸੇ ਨੂੰ ਕੋਈ ਨੁਕਸਾਨ ਹੋਵੇ ਹੀ ਨਾ, ਨਾ ਬਿਮਾਰੀ ਤੋਂ, ਨਾ ਇਹ ਜਿਹੀ ਜੰਗ ਤੋਂ, ਕਿਸੇ ਚੀਜ਼ ਤੋਂ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ, ਸਾਡੀ ਇਹੀ ਅਰਦਾਸ ਆ।
ਸਥਿਤੀ ਜੀ ਜੀ ਜੀ
ਪਰ ਇਸ ਵਕਤ ਜੋ ਸਥਿਤੀ ਬਣ ਚੁੱਕੀ ਆ, ਜੋ ਇੱਕ ਮੈਂਟਲ ਸਟ੍ਰੈਸ ਸਾਰਿਆਂ ਤੇ ਆ ਰਿਹਾ, ਮੈਂ ਰੀਸੈਂਟਲੀ ਬੰਬੇ ਦੇਖ ਕੇ ਆਇਆ ਜੀ, ਉੱਥੇ ਲੋਕਾਂ ਦੇ ਅੰਦਰ ਡਿਪਰੈਸ਼ਨ ਆ, ਐਂਟੀ ਡਿਪਰੈਸੈਂਟਸ ਜਿਨ੍ਹਾਂ ਦੇ ਚੱਲ ਰਹੇ ਸੀਗੇ, ਜਿਹੜੇ ਡਾਕਟਰ ਸਾਈਕੈਟ੍ਰਿਸਟ ਨੇ ਜਾਂ ਸਾਈਕੋਲੋਜਿਸਟ ਨੇ, ਉਹਨਾਂ ਕੋਲੇ ਇਸ ਟਾਈਮ ਦੇ ਉੱਤੇ ਮੇਜਰ ਡਾਕਟਰਸ ਦੇ ਕੋਲੇ ਜਿਹੜੇ patient ਆ ਰਹੇ ਨੇ, ਉਹ ਇਹ ਆ ਰਹੇ ਨੇ ਵੀ ਜੀ ਇਸ ਟਾਈਮ ਦੇ ਉੱਤੇ ਜਿਹੜੀ ਆਹ ਇਹ ਆਪਣੇ ਤੋਂ ਉਹ ਕਰਾ ਰਹੇ ਨੇ, ਪਰੇਡ ਕਰਾ ਰਹੇ ਨੇ, ਜਾਂ ਇੱਕ ਮੌਕ ਟੈਸਟ ਕਹਿ ਲਓ ਜਾਂ ਇੱਕ ਮੌਕ ਡਰਿਲ ਕਰਾ ਰਹੇ ਨੇ, ਵੀ ਸਾਨੂੰ ਉਸ ਚੀਜ਼ ਤੋਂ ਇੰਨੀ ਕੁ ਪੈਨਿਕ ਸਿਚੁਏਸ਼ਨ ਬਣੀ ਹੋਈ ਹੈ ਵੀ ਸਾਡੇ ਹਾਰਟ ਪਲਪੀਟੇਸ਼ਨ
ਹੂੰ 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 Patients ਜੀ, ਜੀ, ਜੀ। ਅੱਜ ਅੱਜ ਹੀ ਹੋ ਜਾਣੀ ਆ ਸਰ ਇਹ ਚੀਜ਼ ਆ, ਫਸਟ ਟਾਈਮ ਹੋਣੀ ਆ ਜਦੋਂ ਲੁਧਿਆਣੇ ਦੇ ਵਿੱਚ, ਉਦੋਂ ਲੋਕਾਂ ਅੱਧੇ ਲੋਕਾਂ ਨੇ ਤਾਂ ਵੈਸੇ ਸਹਿਮ ਜਾਣਾ, ਡਰ ਬਣ ਜਾਣਾ। ਪਰ ਡਰਨ ਦੀ ਲੋੜ ਨਹੀਂ ਹੈ। ਸਥਿਤੀ ਜਿਹੜੀ ਕਿ ਗੰਭੀਰ ਹੋ ਸਕਦੀ ਹੈ, ਪਰ ਤੁਸੀਂ ਆਪਣੇ ਆਪ ਨੂੰ ਸੁਰੱਖਿਅਤ ਕਿਵੇਂ ਰੱਖਣਾ ਹੈ, ਆਪਣਾ ਬਚਾਅ ਕਿਵੇਂ ਕਰਨਾ ਹੈ, ਇਸ ਇੰਟਰਵਿਊ ਦੇ ਜ਼ਰੀਏ ਤੁਹਾਡੇ ਨਾਲ ਸਾਂਝਾ ਕੀਤਾ ਸੀ। ਔਰ ਰਿਕੁਐਸਟ ਹੀ ਕਰਾਂਗੀ, ਇੰਟਰਵਿਊ ਜੇ ਤੁਸੀਂ ਦੇਖ ਲਈ ਹੈ, ਉਸ ਤੋਂ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਪਹੁੰਚਾਉਣ ਦੇ ਲਈ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਤੁਹਾਡੇ ਦਿਮਾਗ ਦੇ ਵਿੱਚ ਵਿੱਚ ਕੁਝ ਆਉਂਦਾ ਹੈ ਕਿ ਇਸ ਚੀਜ਼ ਦਾ ਜਾਂ ਇਸ ਢੰਗ ਦੇ ਨਾਲ ਅਸੀਂ ਸਰਵਾਈਵ ਕਰ ਸਕਦੇ ਹਾਂ, ਚੀਜ਼ਾਂ ਘਰ ਦੇ ਵਿੱਚ ਰੱਖਣੀਆਂ ਜ਼ਰੂਰੀ ਨੇ, ਤਾਂ ਕਮੈਂਟ ਕਰਕੇ ਤੁਸੀਂ ਆਪਣੀ ਰਾਏ ਵੀ ਲੋਕਾਂ ਤੱਕ ਜ਼ਰੂਰ ਪਹੁੰਚਾਉਣਾ। ਧੰਨਵਾਦ ਜੀ।
ਧੰਨਵਾਦ।